ਜਿਹੜੀ ਹਰੀ ਮੂੰਗੀ ਤੇ ਕਾਲੇ ਛੋਲੇ ਆ ਵੀ ਉਹ ਕਿੱਦਾਂ ਦੇਣੇ ਚਾਹੀਦੇ ਹਨਾ ਵੀ ਭੇ ਕੇ। ਬਾਈ ਜਿਹੜੀ ਮੂੰਗੀ ਆ ਉਹ ਤਾਂ ਆਪਾਂ ਇੱਦਾਂ ਹੀ ਪਾ ਸਕਦੇ ਆ, ਆਹ ਦਿਨਾਂ 'ਚ ਨਹੀਂ ਬਾਈ ਭਿਉਣ ਦੀ ਲੋੜ ਹੁੰਦੀ ਦਾਣੇ ਦੀ, ਠੀਕ ਆ। ਵੀ ਕੱਪੜੇ ਇੱਕੋ ਹੀ ਪਾ ਕੇ ਆਉਣੇ ਚਾਹੀਦੇ ਆ ਵੀ ਹੁਣ ਮੈਂ ਲਾ ਕੇ ਬਾਈ ਪਤਾ ਕੀ ਚੱਕਰ ਹੁੰਦਾ, ਮੈਂ ਤੁਹਾਨੂੰ ਦੱਸਦਾ। ਜਿੱਦਾਂ ਆਪਾਂ ਰੋਜ਼ ਨਵੇਂ ਤੋਂ ਨਵਾਂ ਕੱਪੜਾ ਪਾ ਕੇ ਆਉਂਦੇ ਨਾ ਬਾਈ, ਇੰਨਾ ਤਾਂ ਇਹੀ ਖਿਆਲ ਹੁੰਦਾ ਕਿ ਡੇਲੀ ਬੰਦਾ ਨਵਾਂ ਹੀ ਆਉਂਦਾ। ਇੱਕ ਹੋਰ ਕਮੈਂਟ ਆਇਆ, ਠੀਕ ਆ, ਉਹ ਕਹਿੰਦਾ ਬਾਈ ਜਿਹੜੀ ਯਾਰ ਕਾਪੀ ਆ ਤੁਹਾਡੇ ਕੋਲ ਜਿਹਦੇ ਕੋਲ ਨੁਕਤੇ ਤੁਕਤੇ ਜਾਂ ਕੁਛ ਵੀ ਲਿਖਿਆ ਬਾਈ, ਉਹਦੀ ਫੋਟੋ ਕਾਪੀ ਕਰਾ ਕੇ ਫੋਟੋ ਸਟੇਟ ਵੀ ਉਹ ਉਹ ਮੈਨੂੰ ਦੇ ਦਿਓਗੇ। ਮਾਰਚ ਮਹੀਨੇ ਦੀ ਆਪਾਂ ਗੱਲ ਕਰਦੇ ਹਾਂ, ਮਾਰਚ ਮਹੀਨੇ ਛੋਲੇ ਬੰਦ ਕਰਤੇ, ਰਾਤ ਨੂੰ ਦੁੱਧ 'ਚ ਭੇਣੇ ਬਾਈ, ਦੁੱਧ 'ਚ ਜਿੱਦਾਂ ਮਤਲਬ ਤੁਸੀਂ ਪਾਈਆ ਕੁ ਦੁੱਧ ਲੈ ਲਓ, ਠੀਕ ਆ, ਉਹਦੇ ਵਿੱਚ ਤੁਸੀਂ ਆਪਦੇ ਜਿੰਨੇ ਕੁ ਬਾਜਰਾ ਪਾਉਣਾ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਜਿਹੜੇ ਜਿਹੜੇ ਬਾਈ ਰਿਪੀਟ ਕਮੈਂਟ ਕਰਦੇ ਆ ਹਨਾ ਬਾਈ, ਉਹ ਇੱਕ ਵਾਰੀ ਹਨਾ ਤੁਸੀਂ ਸਾਰੀਆਂ ਵੀਡੀਓ ਜਾ ਕੇ ਜਿਹੜੀ ਜਿਹੜੀ ਤੁਹਾਨੂੰ ਬਿਮਾਰੀ ਲੱਗਦੀ ਨਾ ਵੀ ਕਬੂਤਰਾਂ 'ਚ ਆਈ ਆ ਬਾਈ, ਇੱਕ ਵਾਰੀ ਆਪਣੀਆਂ ਵੀਡੀਓ ਸਾਰੀਆਂ ਖੋਲਿਆ ਕਰੋ ਚੈਨਲ ਤੇ ਜਾ ਕੇ, ਉਹ 'ਚੋਂ ਤੁਹਾਨੂੰ ਉਹਦਾ ਹੱਲ ਮਿਲ ਜਾ ਕਰਨਾ। ਹਰੇਕ ਵੀਡੀਓ 'ਚ ਬਾਈ ਆਪਾਂ ਉਹੀ ਹਰੇਕ ਵੀਡੀਓ 'ਚ ਉਹੀ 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 ਕਮੈਂਟ ਦਾ ਜਵਾਬ ਦਿੰਦੇ ਬਾਈ ਚੰਗੇ ਨਹੀਂ ਲੱਗਦੇ, ਕਿਉਂਕਿ ਵੀਡੀਓ ਫਿਰ ਬੋਰਿੰਗ ਹੁੰਦੀ ਆ ਵੀ ਹਰੇਕ ਵੀਡੀਓ 'ਚ ਇੱਕੋ ਹੀ ਮੈਡੀਸਨ ਆਪਾਂ ਵਾਰ-ਵਾਰ ਦੱਸੀ ਹੁੰਦੀ ਹੈ ਨਾ। ਕਈ ਬਾਈ ਨੇ ਇੱਦਾਂ ਦਾ ਹਨਾ ਮਤਲਬ ਬਲੇਮ ਜਿਹਾ ਵੀ ਕੀਤਾ ਸੀ ਬਾਈ ਤੁਸੀਂ ਇੱਕੋ ਹੀ ਦਵਾਈ ਵਾਰ-ਵਾਰ ਦੱਸਦੇ। ਮੈਂ ਉਹੀ ਕਹਿੰਦਾ ਬਾਈ ਵੀ ਮੈਨੂੰ ਸਵਾਲ ਪੁੱਛੇ ਜਾਂਦੇ ਆ ਤੇ ਮੈਨੂੰ ਦੱਸਣੇ ਪੈਂਦੇ ਆ, ਠੀਕ ਆ। ਤੁਸੀਂ ਬਾਈ ਇੱਕ ਵਾਰੀ ਨਾ ਜਦੋਂ ਕੋਈ ਵੀ ਪ੍ਰੋਬਲਮ ਆਉਂਦੀ ਤੁਸੀਂ ਮੇਰੀ ਨਵੀਂ ਵੀਡੀਓ ਦੇਖ ਕੇ ਆਉਂਦੇ ਆ ਪਹਿਲੀ ਹਨਾ, ਜੇ ਤੁਹਾਨੂੰ ਕਿਸੇ ਚੀਜ਼ ਦਾ ਹੱਲ ਚਾਹੀਦਾ ਹੁੰਦਾ ਬਾਈ ਮੇਰਾ ਚੈਨਲ ਖੋਲ੍ਹ ਲਿਆ ਕਰੋ, ਉੱਤੇ ਜਿੰਨੀਆਂ ਵੀਡੀਓ ਹੁੰਦੀਆਂ ਬਾਈ ਹਰੇਕ ਵੀਡੀਓ ਦਾ ਮਤਲਬ ਨੁਕਤੇ ਦਾ ਉਹ ਉੱਪਰ ਮੈਂ ਲਿਖਿਆ ਹੁੰਦਾ, ਠੀਕ ਆ। ਤੇ ਤੁਸੀਂ ਉਹ ਪੜ੍ਹ ਕੇ ਤੁਸੀਂ ਆਪਦੇ ਹੱਲ ਕੱਢ ਸਕਦੇ ਆ ਤਕਰੀਬਨ ਹਰ ਇੱਕ ਬਿਮਾਰੀ ਦਾ ਬਾਈ, ਉਡਾਉਣ ਤੱਕ, ਠੀਕ ਆ, ਸਾਂਭਣ ਤੱਕ, ਬੱਚੇ ਕਢਾਉਣ ਤੱਕ, ਪਾਲਣ ਤੱਕ, ਜੋ ਵੀ ਆ, ਠੀਕ ਆ, ਜੋੜੇ ਲਾਉਣ ਤੱਕ, ਹਰ ਇੱਕ ਤਰ੍ਹਾਂ ਦੀ ਵੀਡੀਓ ਆਪਣੇ ਚੈਨਲ 'ਤੇ ਬਾਈ ਪਈ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਆ, ਠੀਕ ਆ। ਤੇ ਬਾਕੀ ਰਹੀ ਗੱਲ ਬਾਈ ਕਮੈ ਤੁਸੀਂ ਇੱਕ ਹੋਰ ਮੈਨੂੰ ਹੁਣ ਪੁਰਾਣਾ ਹੀ ਕਮੈਂਟ ਆ ਫੇਰ ਬਾਈ, ਹਜੇ ਥੋੜ੍ਹੇ ਜਿਹੇ ਆਪਾਂ ਵੀਡੀਓ ਪਾ ਕੇ ਹਟੇ ਥੋੜ੍ਹੇ ਦਿਨਾਂ ਪਹਿਲਾਂ ਵੀ ਬਾਈ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਦੱਸ ਦਿਓ ਕਿਹੜਾ ਪਾਉਣਾ। ਬਾਈ ਮੈਂ ਪਹਿਲਾਂ ਵੀ ਦੱਸਿਆ ਸੀ ਓਸਟੋਵਿਟ ਤੇ ਬਿਮਰਲ ਵੀ ਪਾ ਸਕਦੇ ਆ। ਇੱਕ ਓਸਟੋਵਿਟ ਦਾ ਇੱਕ ਹੋਰ ਹੁੰਦਾ ਬਾਈ, ਉਹਦਾ ਮੈਨੂੰ ਹੁਣ ਪਤਾ ਨਹੀਂ ਕਿਹੜਾ ਆ, ਉਹਦੇ ਵਿੱਚ ਆਲਰੇਡੀ ਬਿਮਰਲ ਜਿਹੜੀ ਆ ਮਿਕਸ ਹੀ ਹੁੰਦੀ ਆ, ਠੀਕ ਆ। ਪਾਉਣਾ ਘੱਟ ਮਾਤਰਾ 'ਚ, ਜ਼ਿਆਦਾ 'ਚ ਨਹੀਂ ਪਾਉਣਾ, ਜੇ ਜ਼ਿਆਦਾ ਪਾਵਾਂਗੇ ਕੈਲਸ਼ੀਅਮ ਤੇ ਉਹ ਪਾਣੀ ਵਾਲੀਆਂ ਬਿੱਠਾਂ ਵੀ ਮਾਰਨ ਲੱਗ ਪੈਂਦੇ Kabutar, ਘੱਟ ਮਾਤਰਾ 'ਚ ਪਾਉਣਾ, ਠੀਕ ਹੈ ਜੀ। ਬਾਕੀ ਉਹਦਾ ਨੁਕਸਾਨ ਕੋਈ ਨਹੀਂ, ਕੈਲਸ਼ੀਅਮ ਦਾ ਕੋਈ ਨੁਕਸਾਨ ਨਹੀਂ, ਮਲਟੀਵਿਟਾਮਿਨ ਦਾ ਕੋਈ ਨੁਕਸਾਨ ਨਹੀਂ ਬਈ। ਉੱਦਾਂ ਤੁਸੀਂ ਆਪ ਦੀ ਨੌਲੇਜ ਵੀ ਕੋਈ ਮਲਟੀਵਿਟਾਮਿਨ ਆ ਉਹ ਵੀ ਵਰਤ ਸਕਦੇ ਆ ਡਾਕਟਰ ਨਾਲ ਸਲਾਹ ਕਰਕੇ, ਪਰ ਬਿਮਰਲ ਜਿਹੜੀ ਆ ਮਲਟੀਵਿਟਾਮਿਨ ਉਹ ਇੱਕ ਹਲਕਾ ਵਿਟਾਮਿਨ ਆ, ਉਹ ਇੰਨਾ ਤੇਜ਼ ਨਹੀਂ ਹੈਗਾ, ਉਹ ਹਰ ਇੱਕ ਤਰ੍ਹਾਂ ਦਾ ਸਾਲਟ ਵੀ ਆ ਅਤੇ ਉਹ ਕੰਮ ਵੀ ਕਰਦੀ ਆ, ਠੀਕ ਆ। ਅਤੇ ਬਾਕੀ ਰਹੀ ਗੱਲ ਬਾਬੇ ਉਹ ਜਾਨਵਰ ਕਾ, ਇੱਕ ਬਾਈ ਕਹਿੰਦਾ ਜਾਨਵਰ ਉਡਾਉਣੇ ਸ਼ੁਰੂ ਕਰ ਲਓ ਬਾਈ, ਹਜੇ ਗੱਬਰ ਗੱਬਰ ਅੱਜ ਫੇਰ ਚੜਿਆ ਸੀ, ਬਹੁਤ ਜ਼ਿਆਦਾ ਚੜਿਆ ਸੀ ਹਨਾ, ਕਾਲਾ ਹੀ ਕਾਲਾ ਹੋ ਗਿਆ ਸੀ ਇੱਕ ਵਾਰੀ ਤਾਂ ਬੱਦਲ ਹਨਾ। ਤੇ ਗੱਬਰ ਤੋਂ ਮੈਨੂੰ ਡਰ ਬਹੁਤ ਲੱਗਦਾ, ਕਦੀ ਵੀ ਆ ਜਾਂਦਾ ਨਾ। Kabutar ਆਪਣੇ ਉੱਡਦੇ ਉੱਚੇ, ਆਪਣੇ Kabutar ਹੈਗੇ ਬਾਈ ਤਕਰੀਬਨ ਸੱਤਰ ਪਰਸੈਂਟ ਜਿਹੜੇ ਵਿੱਚੋਂ Kabutar ਆ ਬਾਈ ਆਪਣੇ ਹੈਗੇ ਲੋ ਵਾਲੇ, ਠੀਕ ਆ। ਸਾਰੇ ਵੀਰਾਂ ਦੇ ਲੋ ਵਾਲੇ, ਮੈਂ ਕਿਸੇ ਦਾ ਨਹੀਂ ਕਹਿੰਦਾ ਕਿ ਮੇਰੇ ਤੋਂ ਬਾਹਲੇ ਚੰਗੇ ਆ, ਠੀਕ ਆ, ਪਰ ਉੱਦਾਂ ਕਹਿੰਦਾ ਵੀ ਬਾਈ ਆਪਣੇ Kabutar ਥੋੜ੍ਹੇ ਉੱਚੇ ਉੱਡਦੇ ਜਾ ਕੇ ਠੰਡੇ ਮੌਸਮਾਂ 'ਚ, ਗਰਮੀਆਂ 'ਚ ਨੀਵੇਂ ਉੱਡਦੇ ਆ, ਠੀਕ ਆ। ਇਹ ਤੁਸੀਂ ਦੇਖਿਆ ਵੀ ਆ ਤੇ ਤੁਹਾਨੂੰ ਦਿਖਾਇਆ ਵੀ ਆ ਪਿਛਲੀਆਂ ਵੀਡੀਓ 'ਚ ਵੀ ਆਪਣੇ ਜਿਹੜੇ ਗਰਮੀਆਂ ਨੂੰ ਆ Kabutar ਬਾਹਲੇ ਨੀਵੇਂ ਉੱਡਦੇ ਆ, ਠੰਡੇ ਮੌਸਮ 'ਚ Kabutar ਰੱਬ 'ਚ ਵੜਦੇ ਜਾ ਕੇ, ਠੀਕ ਆ। ਤੇ ਕਿਉਂ ਗਰਮੀ ਭਾਲਦੇ ਆ Kabutar, ਇਹ ਲੋ ਵਾਲੇ Kabutar ਆ। ਹੁਣ ਜਿੱਦਣ ਕਿਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਣੇ ਕਈ Kabutar ਜੋੜੇ ਇੱਦਾਂ ਦੇ ਆ ਬਾਈ, ਜੇ ਠੰਡ ਪੈਂਦੀ ਆ ਨਾ ਬਾਈ ਤਾਂ ਉਹ Kabutar ਉਹੀ ਦਸ ਗਿਆਰਾਂ ਵਜੇ ਬਹਿ ਜਾਂਦੇ ਆ, ਜਿੱਦਣ ਲੋ ਪੈਂਦੀ ਬਾਈ ਉਹ ਸ਼ਾਮਾਂ ਪਾਉਂਦੇ ਆ। ਇਹ ਇਹ ਬਲੱਡ ਲਾਈਨ ਦਾ ਬਾਈ ਹੁੰਦਾ ਫਰਕ, ਠੀਕ ਆ। ਬਾਕੀ ਮੈਂ ਨਹੀਂ ਕਹਿੰਦਾ ਕਿ ਮੇਰੇ ਵਾਲੇ ਹੀ ਆ, ਹਰੇਕ ਭਰਾਵਾਂ ਚੋਂ ਜਿੰਨਾ ਤੋਂ ਇੱਦਾਂ ਦੀ ਜਿਹੜੀ ਲੋ 'ਚ ਹੈਗੀ ਨਾ ਨਸਲ ਲੋ ਵਾਲੀ, ਉਹ ਬਾਈ ਇੱਦਾਂ ਹੀ ਕਰਦੇ ਆ, ਠੀਕ ਆ। ਉਹ ਠੰਡੇ ਮੌਸਮ 'ਚ ਘੱਟ ਉੱਡਦੇ Kabutar, ਬਹਿ ਜਾਂਦੇ ਆ ਤੇ ਗਰਮੀ ਨੂੰ ਵੱਧ ਉੱਡਦੇ ਆ, ਠੀਕ ਆ। ਤੇ ਇਹਦਾ ਵੀ ਰੀਜ਼ਨ ਦੱਸ ਦਾਂਗੇ। ਤੇ ਇੱਕ ਬਾਈ ਨੇ ਕੱਲ੍ਹ ਕੀਤਾ ਇੱਕ ਕਮੈਂਟ, ਬਾਈ ਤੁਸੀਂ ਉਦੋਂ ਦੱਸਿਆ ਵੀ ਕੱਪੜੇ ਇੱਕੋ ਹੀ ਪਾ ਕੇ ਆਉਣੇ ਚਾਹੀਦੇ ਆ, ਵੀ ਹੁਣ ਮੈਂ ਲਾ ਕੇ। ਬਾਈ ਪਤਾ ਕੀ ਚੱਕਰ ਹੁੰਦਾ, ਮੈਂ ਤੁਹਾਨੂੰ ਦੱਸਦਾ। ਜਿੱਦਾਂ ਆਪਾਂ ਰੋਜ਼ ਨਵੇਂ ਤੋਂ ਨਵਾਂ ਕੱਪੜਾ ਪਾ ਕੇ ਆਉਂਦੇ ਨਾ ਬਾਈ, ਇਹਨਾਂ ਦਾ ਇਹੀ ਖਿਆਲ ਹੁੰਦਾ ਕਿ ਡੇਲੀ ਬੰਦਾ ਨਵਾਂ ਹੀ ਆਉਂਦਾ। ਹੁਣ ਮੈਂ ਬਾਈ ਆਹ ਦੋ ਤਿੰਨ ਡਰੈਸਾਂ ਰੱਖੀਆਂ, ਆਪਾਂ ਮੈਂ ਚੇਂਜ ਵੀ ਕਰ ਲੈਂਦਾ, ਕਲਰ ਚੇਂਜ ਉੱਦਾਂ ਚੇਂਜ ਹੋਊਗੀ ਟੀ ਸ਼ਰਟ, ਪਰ ਕਲਰ ਸੇਮ ਹੋਊਗਾ। ਪਰਨੇ ਵੀ ਮੇਰੇ ਕੋਲ ਦਸ ਬਾਰਾਂ ਇਹਦੇ ਨਾਲ ਦੇ ਹਨਾ। ਕਈ ਬਾਈ ਕਹਿੰਦਾ ਡੱਬੀ ਵਾਲੇ, ਬਾਈ ਮੈਂ ਡੱਬੀ ਵਾਲੇ ਹੀ ਬੰਨ੍ਹ ਕੇ ਇਹਨਾਂ ਕੋਲ ਆਉਂਦਾ, ਦੂਜੇ ਪਰਨੇ ਬਹੁਤ ਘੱਟ ਬੰਨ੍ਹ ਕੇ ਆਉਂਦਾ। ਬਾਈ Kabutar ਆਪਦੇ ਮਾਲਕ ਦੀ ਪਛਾਣ ਰੱਖਦੇ ਆ, ਘਰੇ ਆਵਾਜ਼ ਮਾਰਨ ਤੇ ਝੱਟ ਆਉਂਦੇ ਆ, ਠੀਕ ਆ। ਤੁਸੀਂ ਦੇਖਿਆ ਹੋਣਾ ਮੈਂ ਜ਼ਿਆਦਾ ਤੋਂ ਜ਼ਿਆਦਾ ਬਾਜ਼ੀਆਂ ਤੇ ਵੀ ਮੈਂ ਡੱਬੀ ਵਾਲਾ ਪਰਨਾ ਹੀ ਬੰਨ੍ਹ ਕੇ ਜਾਂਦਾ ਤੇ ਘਰ ਵਾਲੇ ਕੱਪੜੇ ਪਾਏ ਹੁੰਦੇ ਆ, ਜਾਂ ਫਿਰ ਉਹਦੇ ਨਾਲ ਦਾ ਹੀ ਕਲਰ ਲਿਆ ਹੋਊਗਾ, ਠੀਕ ਆ, ਸੇਮ ਕਲਰ ਲਿਆ ਹੋਊਗਾ। ਤੇ ਇਹਦਾ ਬਾਈ ਰੀਜ਼ਨ ਇਹ ਹੁੰਦਾ, Kabutar ਕੋੜੇ ਨਹੀਂ ਹੁੰਦੇ, ਆਪਦੇ ਮਾਲਕ ਨੂੰ ਪਛਾਣਦੇ, ਜਲਦੀ ਕਿਤੇ ਕਿਸੇ ਦੀ ਛਤਰੀ ਤੇ ਨਹੀਂ ਚੜ੍ਹਦੇ Kabutar ਬਾਈ, ਠੀਕ ਆ। ਕੱਪੜਿਆਂ ਦਾ ਵੀ ਰੋਲ ਹੈਗਾ। ਕਈ ਬਾਈ ਕਹਿੰਦੇ ਯਾਰ ਕੱਪੜਿਆਂ ਦਾ, ਬਾਈ ਕੱਪੜਿਆਂ ਦਾ ਰੋਲ ਬਹੁਤ ਜ਼ਿਆਦਾ ਆ। ਤੁਸੀਂ ਕਈ ਕਬੂਤਰਬਾਜ਼ ਦੇਖ ਲਿਓ, ਠੀਕ ਆ, ਆਪਾਂ ਛਤਰੀ ਦਾ ਕੱਪੜਾ ਕਿਉਂ ਨਹੀਂ ਰੋਜ਼-ਰੋਜ਼ ਬਦਲ ਲਈਦਾ ਬਾਈ, ਇਹ ਰੋਲ ਹੈਗਾ, ਠੀਕ ਆ। ਜਦੋਂ ਆਪਾਂ ਇੱਕ ਤਰ੍ਹਾਂ ਦੇ ਕੱਪੜੇ ਪਾ ਕੇ ਆਉਂਦੇ ਨਾ ਇੱਕ ਕਲਰ ਦੇ ਕਬੂਤਰਾਂ ਕੋਲ, ਬਾਈ ਇਹਨਾਂ ਨੂੰ ਪਤਾ ਹੁੰਦਾ। ਹੁਣ ਮੇਰੇ ਕਬੂਤਰ ਆ ਬਾਈ, ਮੈਨੂੰ ਪਤਾ, ਮੈਂ ਜਦੋਂ ਵੀ ਸਾਂਭਦਾ ਵੀ ਆ, ਤੁਸੀਂ ਦੇਖਿਆ ਹੋਣਾ ਮੇਰੇ Kabutar ਮੇਰੇ ਉੱਤੇ ਆ ਕੇ ਬੈਠੇ ਰਹਿੰਦੇ ਹਨਾ। ਜਦੋਂ ਆਪਾਂ ਸਾਂਭਦੇ ਆ, ਗਿਰੀਆਂ ਗੁਰੀਆਂ ਪਾਉਂਦੇ ਆ, ਕਦੀ ਹੱਥ ਤੇ ਤਾਂ ਨਹੀਂ ਲਾਏ ਹੁੰਦੇ ਬਾਈ Kabutar ਮੇਰੇ ਨਾਲ ਬੈਠੇ ਰਹਿੰਦੇ, ਹੱਥਾਂ 'ਚ ਖਾਂਦੇ ਆ, ਲੱਤਾਂ ਤੇ ਪੱਟਾਂ ਤੇ ਬੈਠ ਜਾਂਦੇ Kabutar ਆ ਕੇ ਬਾਈ। ਇਹਦਾ ਇਹੀ ਰੀਜ਼ਨ ਆ ਕਿ ਇੱਕੋ ਹੀ ਕੱਪੜਿਆਂ ਇੱਕੋ ਹੀ ਰੰਗ ਦੇ ਵਿੱਚ ਮੈਂ ਇਹਨਾਂ ਕੋਲ ਵਾਰ-ਵਾਰ ਆਉਣਾ, ਠੀਕ ਆ। ਤੇ ਡੱਬੀ ਵਾਲੇ ਪਰਨੇ ਤਾਂ ਹੀ ਬੰਨ੍ਹਦਾ ਵੀ ਇੱਕ ਤਾਂ ਇਹਨਾਂ 'ਤੇ ਗਰਮੀ ਘੱਟ ਲੱਗਦੀ ਆ ਨਾ, ਮੈਨੂੰ ਵੀ ਫਾਇਦਾ ਆ, ਤੇ ਉੱਤੋਂ ਸਿਰ 'ਚ ਸੇਕ ਸੂਕ ਘੱਟ ਪੈਂਦਾ। ਦੂਜਾ ਇਹ ਬਾਈ ਪਛਾਣ ਰੱਖਦੇ ਆ ਇਹੀ ਚੱਕਰ 'ਤੇ, ਠੀਕ ਆ। ਹੌਲੀ ਹੌਲੀ ਬਾਈ ਆਪਾਂ ਹੁਣ ਜਿਹੜੀਆਂ ਛਤਰੀਆਂ ਮੈਂ ਮੰਗਾ ਤਾਂ ਲਈਆਂ, ਹਜੇ ਮੈਂ ਸਲਾਹ ਕਰਦਾ ਹੀ ਸੀ ਹਨਾ ਵੱਡੇ ਬਾਈ ਨਾਲ ਵੀ, ਵੀ ਆਪਾਂ ਵੀ ਜਿਹੜੀਆਂ ਛਤਰੀਆਂ ਆਪਾਂ ਡੱਬੀ ਵਾਲੀਆਂ ਬਣਾਈਏ, ਕਿਉਂਕਿ ਆਪਾਂ ਪਰਨੇ ਵੀ ਡੱਬੀ ਵਾਲੇ ਬੰਨ੍ਹ ਕੇ ਜਾਂਦਾ, ਠੀਕ ਆ।
ਬਹੁਤ ਫਰਕ ਪੈ ਜਾਂਦਾ। ਤੇ ਡੱਬੀ ਵਾਲੀਆਂ ਛਤਰੀਆਂ ਬਣਾਈਆਂ ਇਹ ਰੰਗਾਂ ਦੀਆਂ, ਠੀਕ ਆ। ਬਾਕੀ ਕੋਸ਼ਿਸ਼ ਕਰਾਂਗੇ ਵੀ ਕੀ ਕਰਨਾ, ਨਹੀਂ ਤਾਂ ਉਹ ਉਹ ਤਾਂ ਰੰਗ ਆਪਾਂ ਮੰਗਾਇਆ ਹੀ ਆ ਸੰਤਰੀ, ਹੈ ਨਾ, ਉਹ ਤਾਂ ਲਾਵਾਂਗੇ ਹੀ ਲਾਵਾਂਗੇ, ਠੀਕ ਆ। ਉਹਦਾ ਵੀ ਏਡਾ ਕੋਈ ਖਾਸ ਨਹੀਂ, ਚੱਲ ਕੱਪੜੇ ਬੰਦੇ ਦੀ ਪਹਿਚਾਣ ਹੁੰਦੀ ਆ ਨਾ, ਕਬੂਤਰ ਜਲਦੀ ਕਿਤੇ ਬਾਹਰ ਨਹੀਂ ਡਿੱਗਦਾ। ਜੇ ਮੰਦਾ ਵੀ ਹੋਇਆ ਹੋਵੇ ਨਾ ਲਾਸਟ ਟਾਈਮਾਂ 'ਚ, ਤਾਂ ਬੰਦਾ ਉਹ ਬੰਦਿਆਂ ਦੇ ਉੱਤੇ ਆ ਕੇ, ਕਬੂਤਰਾਂ ਦੇ ਉੱਤੇ ਕਬੂਤਰ ਬਹਿ ਜਾਂਦਾ ਹੁੰਦਾ ਆ ਕੇ ਜਿੱਥੇ ਇਕੱਠ ਹੋਵੇ, ਜਦੋਂ ਬੰਦੇ ਦੀ ਪਛਾਣ ਹੋਵੇ ਕਬੂਤਰ ਨੂੰ, ਠੀਕ ਆ। ਉੱਦਾਂ ਦਾ ਕਿਸੇ ਨਾ ਕਿਸੇ ਨੇ ਤਾਂ ਬਈ ਪਰਨਾ ਜਾਂ ਕੱਪੜੇ ਪਾਏ ਹੀ ਹੁੰਦੇ ਆ, ਫਿਰ ਕਬੂਤਰ ਉੱਧਰ ਨੂੰ ਆ ਕੇ ਲਾਗੇ ਛਾਗੇ ਦੇਖੋ ਕਈ ਕਬੂਤਰ ਹੁੰਦੇ ਬਾਈ। ਹੁਣ ਮੈਂ ਬਾਜੀ ਛੱਡਦਾ ਬਾਈ, ਆਪਾਂ ਜਿੰਨਾ ਚਿਰ ਹੋ ਗਿਆ ਆਪਾਂ ਨੂੰ ਬਾਜ਼ੀਆਂ ਛੱਡਦੇ ਨੂੰ, ਬਹੁਤ ਘੱਟ ਚਾਂਸ ਆ ਬਾਈ ਕਿ ਮੇਰਾ ਕਬੂਤਰ ਦੂਰ ਬੈਠੇ। ਨਹੀਂ ਤਾਂ ਬਾਈ ਜੇ ਕਬੂਤਰ ਬਹਿੰਦਾ ਨਾ ਆਪ ਦੇ ਜਿੱਥੋਂ ਛੱਡੇ ਹੁੰਦੇ ਆਪਾਂ, ਜਿੱਥੇ ਖੜੇ ਹੁੰਦੇ ਆ ਬੰਦੇ, ਉਹਦੇ ਲਾਗੇ ਛਾਗੇ ਬਾਈ ਬੈਠੂਗਾ। ਕੋਈ ਮਤਲਬ ਜਿੱਦਾਂ ਦੋ ਚਾਰ ਘਰ ਛੱਡ ਕੇ ਬਹਿ ਗਿਆ ਜਾਂ ਉਸੇ ਹੀ ਘਰ 'ਤੇ ਬਹਿ ਗਿਆ ਜਾਂ ਲਾਗੇ, ਹੈ ਨਾ, ਕਿਤੇ ਨਾ ਕਿਤੇ ਲਾਗੇ ਹੀ ਬਹਿੰਦੇ ਕਬੂਤਰ, ਲੱਭਣੇ ਸੌਖੇ ਆ, ਠੀਕ ਆ। ਜਦੋਂ ਆਪਾਂ ਬਾਈ ਅਲੱਗ-ਅਲੱਗ ਚੀਜ਼ਾਂ ਅਲੱਗ-ਅਲੱਗ ਬਦਲ ਕੇ ਆਉਂਦੇ ਆ, ਕਬੂਤਰ ਵੀ ਨਹੀਂ ਪਛਾਣਦੇ ਆਪਾਂ ਨੂੰ, ਠੀਕ ਆ। ਹੁਣ ਚਿਹਰਾ ਤੋਂ ਪਛਾਣਨੋਂ ਰਹੇ ਬਾਈ, ਠੀਕ ਆ। ਚਿਹਰਾ ਤਾਂ ਸਾਰਿਆਂ ਨੇ ਦਾੜੀਆਂ ਰੱਖੀਆਂ, ਇੱਕੋ ਜਿਹੇ ਲੱਗਣੇ ਉਹਨਾਂ ਨੂੰ, ਠੀਕ ਆ, ਜਿੰਨੇ ਵੀ ਦਾੜੀ ਰੱਖੀ ਹੋਈ ਬਾਈ, ਕੱਪੜੇ ਦੇ ਕਲਰ ਦਾ ਹੀ ਬਹੁਤ ਫਰਕ ਪੈਂਦਾ, ਹੈ ਨਾ। ਤੇ ਆਇਓ ਬਾਬਿਓ ਕਰਦੇ ਆ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰ ਲਈ ਆ, ਪਰ ਇਹੀ ਮੇਰਾ ਜਵਾਬ ਹੁੰਦਾ ਨਾ। ਤੇ ਬਾਕੀ ਤੁਹਾਡੀਆਂ ਗੱਲਾਂ ਬਾਤਾਂ ਜਾਨਵਰ ਜਨੂਵਰ ਦਿਖਾ ਦਿੰਦੇ ਆ। ਤੇ ਉੱਤੇ ਜਿਹੜੇ ਆਪਾਂ ਚਾਰ ਬੱਚੇ ਪਾਏ ਆ, ਹਨਾ, ਕੱਲ੍ਹ ਕੱਢ ਕੇ, ਉਹਨਾਂ ਨੇ ਦੇਖੀਏ ਪਾਣੀ ਧਾਣੀ ਪੀਤਾ ਕਿ ਨਹੀਂ, ਦਾਣਾ ਦੂਣਾ ਖਾਧਾ ਆ, ਉਹ ਇੱਕ ਵਾਰੀ ਦੇਖ ਲਈਏ। ਜੇ ਨਹੀਂ ਖਾਧਾ ਤੇ ਪਾਣੀ ਹੱਥੀਂ ਦੇ ਦਈਏ ਉਹਨਾਂ ਨੂੰ, ਹਨਾ, ਆਪ ਪਿਲਾ ਦਈਏ। ਤੇ ਉਹ ਵੀ ਦੱਸੂਗਾ ਕਿ ਨਵੇਂ ਬੱਚੇ ਨੂੰ ਪਾਣੀ ਕਿੱਦਾਂ ਬਾਈ। ਕੁੱਜੀ ਭਰ ਲਈ ਨਾ, ਕੁੱਜੀ ਭਰੀ ਆ, ਉਹਦੇ ਵਿੱਚੋਂ ਪਾਣੀ ਪਿਲਾਉਣਾ, ਉਹਦੀ ਚੁੰਝ ਡੋਬ ਕੇ। ਇੱਕ ਵਾਰੀ ਉਹਨੂੰ ਪਤਾ ਲੱਗ ਜੇ, ਦੁਬਾਰਾ ਫਿਰ ਬੱਚਾ ਆਪੇ ਹੀ ਪੀ ਲੈਂਦਾ। ਜਦੋਂ ਆਪਾਂ ਸਿਰਿੰਜ ਨਾਲ ਦਿੰਦੇ ਆ, ਫਿਰ ਬੱਚਾ ਮਾਂ ਪਿਓ ਵੀ ਭਾਲਦਾ ਰਹਿੰਦਾ ਵੀ ਮੈਨੂੰ ਫੇਰ ਆਊਗਾ ਦਊਗਾ ਕੋਈ। ਜਦੋਂ ਆਪਾਂ ਡਾਇਰੈਕਟ ਕੁੱਜੀ ਚੋਂ ਪਾਣੀ ਪਿਲਾਉਂਦੇ ਆ, ਉਦੋਂ ਫਿਰ ਉਹ ਬੱਚੇ ਨੂੰ ਪਤਾ ਹੁੰਦਾ ਕਿ ਯਾਰ ਮੈਂ ਇੱਥੋਂ ਪਾਣੀ ਪੀਣਾ, ਉਹ ਫਿਰ ਜਾ ਕੇ ਆਪ ਹੀ ਪਾਣੀ ਪੀ, ਦੂਜੇ ਤੀਜੇ ਦਿਨ ਹੀ ਪਾਣੀ ਪੀਣ ਲੱਗ ਪੈਂਦਾ। ਤੇ ਆਜੋ ਬਾਬਿਓ, ਇੱਕ ਦੋ ਕਬੂਤਰਾਂ ਨੂੰ ਦਵਾਈ ਦੇਣ ਵਾਲੀ ਆ। ਰਾਤ ਦੇ ਦਾਣੇ ਧੋਤੇ ਪਏ, ਚਾਣੇ ਚੱਕ ਕੇ ਛਾਵੇਂ ਰੱਖਣੇ ਆ। ਤੇ ਛਾਵੇਂ ਰੱਖਣ ਤੋਂ ਬਾਅਦ ਫੇਰ ਕੋਈ ਨੁਕਤਾ ਸ਼ੁਕਤਾ ਜਿਹਾ ਛੇੜ ਲਈਏ, ਹੈ ਨਾ। ਜਿਹੜੀਆਂ ਆਪਾਂ ਗੱਲ ਕੀਤੀ ਸੀ ਵੀ ਕੱਲ੍ਹ ਨੂੰ ਅੜਾਵੇ ਕਬੂਤਰ ਜਿਹੜੇ ਘਰੇ ਸੋਰੀ ਬਾਜ਼ੀਆਂ ਉਡਾਉਣੀਆਂ ਆ, ਉਹਨਾਂ ਦੀ ਗੇਮ ਸ਼ੁਰੂ ਕਰਨੀ ਆ। ਤਿੰਨ ਚਾਰ ਬਾਜ਼ੀਆਂ ਆਪਾਂ ਉਹਨਾਂ 'ਤੇ, ਤਿੰਨ ਚਾਰ ਵੀਡੀਓ ਉਹਨਾਂ 'ਤੇ ਸਿੱਟਣੀਆਂ ਘਰ ਦੀਆਂ ਬਾਜ਼ੀਆਂ ਵਾਸਤੇ, ਠੀਕ ਆ। ਤੇ ਆਜੋ ਬਾਬਿਓ, ਪਹਿਲਾਂ ਦਾਣੇ ਦੂਣੇ ਚੱਕ ਕੇ ਛਾਵੇਂ ਰੱਖ ਦਈਏ, ਕਿਉਂਕਿ ਬਾਅਦ ਚੋਂ ਪੁਣਿਆ ਨਹੀਂ ਤਾਂ ਦਾਣਿਆਂ 'ਚ ਫੇਰ ਉੱਦਾਂ ਹੀ ਗਰਮੀ ਪੈ ਜਾਣੀ। ਕਣਕ ਧੋ ਕੇ ਗਿਆ ਸੀ ਮੈਂ, ਸ਼ਹਿਰ ਨੂੰ ਚਲ ਗਿਆ ਸੀ, ਥੋੜਾ ਕੰਮ ਸੀ, ਹਨਾ। ਤੇ ਕਹਿਣਾ ਕੜਕੜ ਕਰਦੀ, ਹੁਣ ਇਹਨੂੰ ਛਾਵੇਂ ਰੱਖਦੀ ਆ, ਆਪਾਂ ਸ਼ਾਮਾਂ ਨੂੰ ਪਾਉਣੀ ਆ ਹਜੇ, ਤੇ ਜਦ ਤੱਕ ਠੰਡੀ ਹੋ ਜਾਊਗੀ। ਹੁਣ ਸੁੱਕ ਐਨ ਗਈ ਆ। ਇੱਕ ਵਾਰੀ ਇਹਨੂੰ ਪੱਖਾ ਲਾਉਣਾ ਮੈਂ, ਪੱਖਾ ਲਾ ਕੇ ਜਿਹੜੇ ਕੱਖ ਕੁੱਖ ਜੇ ਆ ਨਾ ਵਿੱਚੋਂ, ਇਹ ਵੀ ਡੋਣੇ ਆ ਆਪਾਂ ਚੰਗੀ ਤਰ੍ਹਾਂ, ਇਦਾਂ ਮਸਲ ਲੈਣੀ ਆ ਤੇ ਕੱਖ ਕੁੱਖ ਜਿਹੜੇ ਸਾਰੇ ਡਾ ਦੇਣੇ ਆ, ਵੀ ਕਣਕ ਮੋਤੀਆਂ ਵਰਗੀ ਪਵੇ ਕਬੂਤਰਾਂ ਨੂੰ। ਤੇ ਇਧਰੋਂ ਬੱਚੇ ਚੱਕ ਲਏ ਸੀ, ਇੱਕ ਬੱਚਾ ਪਾਲਦਾ ਹਨਾ। ਅੱਜ ਇੱਟ ਕੁੱਟਣੀ ਆ, ਇਹਨਾਂ ਨੂੰ ਸਾਰਿਆਂ ਨੂੰ ਪਾਉਣੀ ਆ, ਇੱਧਰ ਮਾਦੀਆਂ ਨੂੰ ਵੀ ਪਾਉਣੀ ਆ, ਇੱਧਰ ਵੀ ਪਾਉਣੀ ਆ, ਤੇ ਆਹ ਚਿੜੀਆਂ ਨੂੰ ਵੀ ਦਾਣਾ ਪਾਈਏ, ਇਹਨਾਂ ਦਾ ਪਾਣੀ ਮੁੱਕਣ ਵਾਲਾ ਹੀ ਆ, ਬਸ ਥੋੜਾ ਹੀ ਆ, ਉਹ ਵੀ ਪਾ ਦਈਏ, ਹਨਾ। ਉੱਦਾਂ ਮੈਂ ਡੇਲੀ ਬਦਲਦਾ ਹੁੰਦਾ, ਕਈ ਵੇਲੇ ਜ਼ਿਆਦਾ ਪੀ ਲੈਂਦਾ, ਜਿੱਦਾਂ ਅੱਜ ਧੁੱਪ ਲੱਗੀ ਆ। ਤੇ ਉੱਪਰਲੇ ਵੀ ਤੁਹਾਨੂੰ ਸ਼ੌਂਕ ਕਰਾਈਏ ਫਿਰ ਜਾਨਵਰਾਂ ਦਾ। ਆਇਓ ਬਾਬੇ, ਨਾਲੇ ਮੈਂ ਵੀ ਦੇਖ ਲੈਂਦਾ ਇੱਕ ਵਾਰੀ ਉਹ ਬੱਚੇ ਦਾਣਾ ਪਾਣੀ ਖਾਧਾ ਪੀਤਾ ਕਿ ਨਹੀਂ। ਇਹ ਵੀ ਨਿਸ਼ਾਨੀ ਦੱਸ ਦਿੰਦੇ ਜੇ ਪਰ ਪੁਰ ਪੱਟ ਕੇ ਬੈਠੇ ਹੋਏ ਨਹੀਂ, ਸਾਰਿਆਂ ਨੇ ਤਕਰੀਬਨ ਦਾਣਾ ਪਾਣੀ ਖਾਧਾ। ਜੇ ਬੱਚਾ ਨਾ ਇਹਦਾ ਪਰ ਪੁਰ ਪੱਟ ਕੇ ਬੈਠਾ ਹੋਵੇ, ਉੱਥੋਂ ਨਿਸ਼ਾਨੀ ਪਤਾ ਲੱਗ ਜਾਂਦੀ ਵੀ ਇਹਨਾਂ ਨੇ ਪਾਣੀ ਧਾਣੀ ਨਹੀਂ ਪੀਤਾ।
ਖੁੱਡੇ ਬਾਈ ਅੱਜ ਵੀ ਨਹੀਂ ਟਾਈਮ ਲੱਗਾ ਸਾਫ਼ ਕਰਨੇ ਸੀ ਮੈਂ, ਤੇ ਸੁੱਕੇ ਆ ਬਾਕੀ ਨਾ ਲਿਬੜਾਂ ਤਾਂ ਹੁੰਦਾ ਕਿ ਪੈਰ ਪੂਰ ਨਾ ਲਿਬੜਨ ਜਾਂ ਹੁਮਸ ਨਾ, ਕਿਉਂਕਿ ਪਿੱਛੋਂ ਬਾਈ ਵਿੰਡੋ ਹੈਗੀ ਆ, ਮੂਹਰੇ ਆ ਸਾਰਾ ਹੀ ਦਰਵਾਜ਼ਾ, ਹਵਾ ਪੂਰੀ ਫਰਲ ਫਰਲ ਚੱਲਦੀ, ਕਿਉਂਕਿ ਤੀਜੀ ਮੰਜ਼ਲ ਤੇ ਆ ਕੇ ਖੁੱਡੇ ਫੜਦੇ ਇਹ, ਤੇ ਉੱਚੇ ਹੀ ਆ ਖੁੱਡੇ, ਠੀਕ ਆ। ਤੇ ਕਰੋ ਸ਼ੌਂਕ ਯਾਰ ਆਪਣੇ ਉੱਡਣ ਵਾਲੇ ਜਿਹੜੇ ਅਗਲੇ ਸਾਲ ਆਪਾਂ ਛੱਡਣੇ ਆ ਬਾਈ, ਪੱਠੇ ਦਸ ਪਰ ਸਾਫ਼ ਹੋਏ ਆ ਕੀ। ਇਹਨਾਂ 'ਚ ਕੁਛ ਕਬੂਤਰੀਆਂ ਆਪਾਂ ਡਾ ਕੇ ਰੋਕੀਆਂ, ਜਿੱਦਾਂ ਆਪਣੀਆਂ ਝਾਲਰਾਂ ਵਾਲੀ ਆ ਬੈਠੀ ਆ, ਠੀਕ ਆ। ਆ ਡੰਡੇ ਵਾਲੀ ਤਾਂ ਡੋਣੀ ਨਹੀਂ ਆਪਾਂ ਜਿਹੜੀ ਉੱਥੇ ਟਾਵਰ ਤੇ ਜਾਂਦੀ। ਆਹ ਬੱਚਾ ਕੱਲ ਪਾਇਆ ਇੱਧਰ ਆਪਾਂ, ਉਹ ਥੱਲੇ ਚਲ ਗਿਆ। ਆ ਕਾਲੀਆ ਵੀ ਕਬੂਤਰ ਹੀ ਬਣੂਗਾ ਸ਼ਾਇਦ ਹਨਾ, ਤੇ ਇਹਦੀ ਵੀ ਮਾਦੀ ਮੁਦੀ ਦੇਖਦੇ ਆ ਫੇਰ, ਜਾਂ ਇਹਨੂੰ ਜੇ ਤੇ ਬਣਿਆ ਨਰ ਫੇਰ ਇਹਨੂੰ ਆਪਾਂ ਆਹ ਪਾਵਾਂਗੇ। ਇਹ ਜਿਹੜੀ ਆਪਣੀ ਬੜਲੇ ਜਿੱਤੀ ਸੀ ਹਨਾ, ਉਹਦੀ ਸਗੀ ਭੈਣ ਆ, ਇਹਨਾਂ ਦੇ ਇਹਨਾਂ ਦੀਆਂ ਮਾਵਾਂ ਚੇਂਜ ਆ, ਪਿਓ ਸੇਮ ਆ ਦੋਨੇ। ਇਹ ਵੀ ਕਬੂਤਰੀ ਬਾਹਲੀ ਚੰਗੀ ਆ, ਸੱਤ ਸਾਢੇ ਸੱਤ ਵਜੇ ਦਾ ਘਰੇ ਟਾਈਮ ਕਰਦੀ ਰਹੀ ਆ ਨਾ। ਉਹ ਪਿਛਲੀ ਜਿਹੜੀ ਆ ਜਿਹੜੀ ਕਾਲੀ ਚੀਨੀ ਜੀ, ਇਹਦੇ ਨਾਲ ਪਾਵਾਂਗੇ ਇਹਨੂੰ, ਆਹ ਕਾਲੀ ਇਹਨੂੰ, ਤੇ ਕਬੂਤਰ ਵੀ ਗਾਲਾਂ ਕੱਢ ਜੂਗੀ। ਆਹ ਖੁੱਡਾ ਵੀ ਬਾਬੇ ਰੰਗ ਕਰਨ ਵਾਲਾ ਹਨਾ, ਫੱਦਰ ਜਿਹਾ ਹੋਇਆ ਪਿਆ, ਰੰਗ ਕੀਤਾ ਨਹੀਂ ਇਹ ਚ। ਤੇ ਆਹ ਵੱਡੇ ਕਬੂਤਰ ਆ, ਆਹ ਵੀ ਜੋੜੇ ਲਾਉਣਾ ਕਬੂਤਰ, ਠੀਕ ਆ, ਉਹ ਵੀ ਲਾਉਣਾ ਆ, ਉਹ ਵੀ ਲਾਉਣਾ, ਮਤਲਬ ਤਕਰੀਬਨ ਸਾਰੇ ਕਬੂਤਰ ਬਾਈ ਜੋੜੇ ਲਾਉਣ ਵਾਲੇ ਆ, ਕਿਉਂਕਿ ਆਪਾਂ ਜਿਹੜੇ ਪਿਛਲੇ ਸਾਲ ਵਾਲੇ ਬੱਚੇ ਪਿੱਛੇ ਉਹ ਨਹੀਂ, ਜਿਹੜੇ ਉੱਧਰ ਇੱਧਰ ਆਪਣੀਆਂ ਮਾਦੀਆਂ ਵਾਲੇ ਜਿਹੜੇ ਦਸ ਪਰ ਸਾਫ਼ ਹੋਏ ਬੱਚੇ ਜਿਹੜੇ ਜਿਹੜੇ ਢਾਂਗੀ ਤੇ ਆਉਂਦੇ ਗਏ, ਆਪਾਂ ਉਹੀ ਛੱਡਣੇ ਆ, ਠੀਕ ਆ। ਤੇ ਹੋਰ ਤਾਂ ਕਬੂਤਰ ਕੋਈ ਛੱਡਣਾ ਨਹੀਂ, ਬਾਕੀ ਨਵੇਂ ਬੱਚੇ ਕਢਾ ਕੇ ਛੱਡਾਂਗੇ, ਠੀਕ ਆ। ਆਪਣਾ ਵੱਡਾ ਕਬੂਤਰ ਬੈਠਾ ਉਹਦੇ ਬੱਚੇ ਲੈਣੇ ਆ, ਤਕਰੀਬਨ ਹੀ ਕਿੰਨੇ ਹੀ ਆ। ਚੀਨੇ ਦਾ ਪੁੱਤ ਪਿਓ ਬੈਠਾ ਆ, ਆ ਡੰਡੇ ਵਾਲੇ ਦਾ ਸਕਾ ਰੱਤਾ ਭਰਾ ਬੈਠਾ, ਇਹ ਲਾਉਣਾ। ਆਹ ਕਬੂਤਰ ਲਾਉਣਾ ਆਪਾਂ, ਬੜਦੇ ਵਾਲੀ ਦਾ ਭਰਾ ਆ, ਪਰ ਮਾਵਾਂ ਚੇਂਜ ਆ ਇਹਨਾਂ ਦੀਆਂ ਹਨਾ। ਮਾਂ ਜਿਹੜੀ ਇਸ ਕਬੂਤਰ ਦੀ ਮਾਂ ਆ ਜਿਹੜਾ ਉੱਡ ਕੇ ਗਿਆ ਆ, ਇਹਦੀ ਮਾਂ ਸੰਗਤਪੁਰ ਫਰਿੱਜ ਜਿੱਤੀ ਸੀ ਬਾਈ ਹਨਾ, ਦੂਜਾ ਨੰਬਰ ਬਣਿਆ ਸੀ ਉਹਦਾ। ਤੇ ਅੱਸੀ ਕੇ ਨੱਬੇ ਕਬੂਤਰ, ਨੱਬੇ ਨਹੀਂ ਇੱਕ ਸੌ ਦੋ ਕਬੂਤਰ ਉੜੇ ਸੀ ਬਾਈ ਮੇਰੇ ਹਿਸਾਬ ਨਾਲ ਸ਼ਾਇਦ। ਤੇ ਜਿੱਥੇ ਮਤਲਬ ਸਾਰੀ ਕਰੀਮ ਬਾਬੇ ਮਾਲਵੇ ਦੀ ਦੁਆਬੇ ਦੀ ਪੂਰੀ ਪਹੁੰਚੀ ਸੀ, ਉੱਥੇ ਆਪਣਾ ਦੂਜਾ ਨੰਬਰ ਬਣਿਆ ਸੀ। ਤੇ ਉਹ ਉਹਦੀ ਮਾਂ ਸੀਗੀ ਉਹ ਪੱਠੇ ਦੀ ਆਪਣੇ ਦੀ। ਆਹ ਸਾਹਮਣੇ ਆ ਗਿਆ ਇੱਕ, ਉਹ ਬਾਰੀ 'ਚ ਬੈਠਾ ਉਹ ਵੀ ਉਹਦਾ ਹੀ ਆ। ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਨਾ ਬਾਈ ਯਾਰ ਆਪਣੇ ਬੱਚੇ ਪਾਲਦੇ ਆ, ਫੋਨ ਵੀ ਆਇਆ ਸੀ ਮੈਨੂੰ ਪਰਸਨਲੀ ਕਿ ਬਾਈ ਉਹਨਾਂ ਦੇ ਨਾੜੂਆਂ ਤੇ ਨਾ ਜ਼ਖਮ ਹੋ ਜਾਂਦੇ ਆ। ਬਾਈ ਜਿੱਦਾਂ ਦੇਖੋ ਬਿੱਠ ਲੱਗੀ ਨਾ ਨਾੜੂ ਤੇ, ਆਪਾਂ ਖਿੱਚਦੇ ਨਹੀਂ ਫੜ ਕੇ, ਤੇ ਨਾੜੂ ਇੱਥੋਂ ਬਾਈ ਪੱਕ ਜਾਂਦਾ। ਜੇ ਇਹਨੂੰ ਕੱਟਣਾ ਬਾਈ ਹੌਲੀ ਹੌਲੀ ਕੈਂਚੀ ਨਾਲ ਕੱਟਣਾ, ਠੀਕ ਆ। ਪਹਿਲੀ ਗੱਲ ਇਹਨੂੰ ਗਿੱਲੀ ਕਰੀ ਜਾਓ, ਇੱਕ ਦੋ ਦਿਨ ਪਾਣੀ ਨਾਲ ਗਿੱਲੀ ਕਰ ਦਿਓ ਤੇ ਉਹ ਸੁੱਕ ਜਾਂਦੀ ਜਿਹੜੀ ਆ ਆ ਨਾੜੂ ਦੇ ਉੱਤੇ ਲੱਗੀ ਬਿੱਠ। ਜਦੋਂ ਇਹਨੂੰ ਬਾਈ ਆਪਾਂ ਖਿੱਚਤਾ ਫੜ ਕੇ ਨਾੜੂ ਪੱਕ ਜਾਣਾ ਬਾਈ। ਮਿੱਟੀ ਥੱਲੇ ਪਾ ਕੇ ਰੱਖੋ ਜਿਹੜੀਆਂ ਕਿ ਇੱਥੇ ਬਿੱਠਾਂ ਲੱਗਣ ਹੀ ਨਾ। ਇਹਨੂੰ ਹੁਣ ਮੈਂ ਬੜੇ ਹਿਸਾਬ ਨਾਲ ਸਾਫ਼ ਕਰੂੰਗਾ, ਜੇ ਇਹਨੂੰ ਮੈਂ ਖਿੱਚਿਆ ਤੇ ਨਾੜੂ ਪੱਕ ਕੇ ਇੱਥੇ ਗਿਲਟੀ ਹੋ ਜਾਣੀ ਬਈ, ਠੀਕ ਆ। ਇਹ ਬੜਲੇ ਵਾਲੀ ਦਾ ਬੱਚਾ ਆਪਣਾ ਦੂਜਾ ਬੱਚਾ ਪਲਦਾ ਪਿਆ, ਇੱਕ ਉਹ ਥੱਲੇ ਹੋਰ ਆ, ਇਹ ਦੋਨੇ ਹੀ ਬੱਚੇ ਆ। ਇਹ 'ਚ ਮੈਂ ਮਿੱਟੀ ਪਾਉਣਾ ਲਿਆ ਕੇ ਅੱਜ, ਹੁਣ ਮਿੱਟੀ ਸੁੱਕੀ ਸੁੱਕੀ ਆ ਤੇ ਲਿਆ ਕੇ ਪਾਉਂਦੇ ਆ, ਠੀਕ ਆ। ਹਾਂਜੀ ਬਾਬੇ ਕੀ ਹਾਲ ਚਾਲ ਆ? ਫੇਰ ਦੁਬਾਰਾ ਤੋਂ ਸ਼ਹਿਰ ਗਿਆ ਸੀ ਹਨਾ, ਹੁਣੇ ਹੀ ਆਇਆ ਹੀ ਆ ਤੇ ਕਣਕ ਕੁਣਕ ਚੱਕਣੀ ਆਪਾਂ ਧੋ ਕੇ ਮੈਂ ਚੱਲ ਗਿਆ ਸੀਗਾ। ਤੇ ਬਾਈ ਇੱਕ ਬਾਈ ਸੌਰੀ ਯਾਰ, ਪਹਿਲਾਂ ਦਿਲੋਂ ਹੱਥ ਜੋੜ ਕੇ ਹਨਾ ਸੌਰੀ ਆ ਹਨਾ। ਤੇ ਬਾਈ ਦਾ ਯਾਰ ਤਿੰਨ ਚਾਰ ਵੀਡੀਓ ਤੇ ਮੇਰੇ ਤੋਂ ਕਮੈਂਟ ਨਹੀਂ, ਕਿਉਂਕਿ ਮੈਂ ਬਾਈ ਕਮੈਂਟਾਂ 'ਚ ਪਰ ਜਵਾਬ ਦਿੱਤਾ ਤੁਹਾਡੇ ਕੱਲ੍ਹ ਵਾਲੀ ਵੀਡੀਓ ਤੋਂ ਵੀ ਦੇਖ ਲਿਓ, ਤੁਸੀਂ ਸੀਨ ਨਹੀਂ ਕੀਤਾ। ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੀ ਹਰੀ ਮੂੰਗੀ ਤੇ ਕਾਲੇ ਛੋਲੇ ਆ ਵੀ ਉਹ ਕਿੱਦਾਂ ਦੇਣੇ ਚਾਹੀਦੇ ਹਨਾ, ਵੀ ਭੇ ਕੇ। ਬਾਈ ਜਿਹੜੀ ਮੂੰਗੀ ਆ ਉਹ ਤਾਂ ਆਪਾਂ ਇੱਦਾਂ ਹੀ ਪਾ ਸਕਦੇ ਆ, ਆਹ ਦਿਨਾਂ 'ਚ ਨਹੀਂ ਬਾਈ ਭਿਉਣ ਦੀ ਲੋੜ ਹੁੰਦੀ ਦਾਣੇ ਦੀ, ਠੀਕ ਆ।
ਸੌਰੀ ਬਾਬਿਓ। ਤੇ ਆਹ ਦਿਨਾਂ 'ਚ ਮਤਲਬ ਨਹੀਂ ਲੋੜ ਹੁੰਦੀ ਬਾਈ ਦਾਣਾ ਧੋ ਕੇ ਪਾਉਣ ਦੀ, ਠੀਕ ਆ, ਕਿਉਂਕਿ ਜਦੋਂ ਬਾਈ ਆਪਾਂ ਆਹ ਦਿਨਾਂ 'ਚ ਦਾਣਾ ਧੋ ਕੇ ਸਿੱਲਾ ਪਾਉਂਦੇ ਆ ਨਾ ਬਾਈ, ਬਹੁਤ ਪ੍ਰੋਬਲਮ ਆ ਜਾਂਦੀਆਂ, ਠੀਕ ਆ। ਆਹ ਦਾਣਾ 'ਚ ਸੁੱਕਾ ਦਾਣਾ ਪਾਓ, ਛੋਲੇ ਪਾਓ, ਕੋਈ ਚੱਕਰ ਨਹੀਂ। ਪਾਣੀ ਥੋੜ੍ਹਾ ਜਦੋਂ ਆਪਾਂ ਪਾਉਂਦੇ ਆ ਨਾ, ਜਿੱਦਾਂ ਆਪਾਂ ਦਾਣਾ ਪਾਇਆ ਆ, ਜਿਹੜੇ ਤਾਂ ਬਾਈ ਬੱਚਿਆਂ ਵਾਲੇ ਆ Kabutar, ਠੀਕ ਆ, ਉਹਨਾਂ ਨੂੰ ਤਾਂ ਚਲੋ ਤੁਸੀਂ ਆਪ ਬੱਚਿਆਂ ਨੂੰ ਆਪ ਪਾਣੀ ਦੇ ਦਿਆ ਕਰੋ, ਹੈ ਨਾ, ਜੇ ਛੋਲੇ ਸੁੱਕੇ ਪਾਉਣੇ ਆ ਤਾਂ ਮੂੰਗੀ ਵਗੈਰਾ। ਅਤੇ ਜੇ ਬਾਈ ਤੁਸੀਂ ਅੜਾਵੇ ਕਬੂਤਰਾਂ ਨੂੰ ਕਹਿੰਦੇ ਆਪਾਂ ਪਾਉਣੀ ਮੂੰਗੀ ਜਾਂ ਸ ਮੂੰਗੀ ਜਾਂ ਛੋਲੇ, ਹੈ ਨਾ, ਇੱਧਰ ਮੂੰਗੀ ਤਾਂ ਚਲੋ ਯਾਰ ਕਿਸੇ ਨੂੰ ਵੀ ਪਾ ਦਿਓ, ਮੂੰਗੀ ਏਡਾ ਪਾਣੀ ਨਹੀਂ ਚੂਸਦੀ। ਚੱਕਰ ਹੁੰਦਾ ਬਾਈ ਜਿਹੜੇ ਕਾਲੇ ਛੋਲੇ ਅਤੇ ਸੋਇਆਬੀਨ ਦੀ ਦਾਲ, ਇਹ ਪਾਣੀ ਚੂਸਦੀਆਂ ਆ। ਕਣਕ ਵੀ ਪਾਣੀ ਬਹੁਤ ਸੋਖਦੀ, ਠੀਕ ਆ। ਫਿਰ ਤਿੰਨੇ ਮਿਕਸ ਹੋ ਜਾਂਦੀਆਂ ਚੀਜ਼ਾਂ, ਨਾ ਸਰ੍ਹੋਂ ਪਾਣੀ ਸੋਖਦੀ ਅਤੇ ਨਾ ਮੂੰਗੀ ਪਾਣੀ ਸੋਖਦੀ ਇੰਨਾ। ਫਿਰ ਬਾਈ ਉਹਨਾਂ ਨੂੰ ਇੱਦਾਂ ਕਰਿਆ ਕਰੋ, ਜਿੱਦਾਂ ਤੁਸੀਂ ਦਾਣਾ ਉਡਾਵਿਆਂ ਨੂੰ ਪਾਤਾ, ਕੁੱਜੇ ਬਾਹਰ ਕੱਢ ਦਿਓ, ਠੀਕ ਆ। ਅੱਧੇ ਘੰਟੇ ਬਾਅਦ ਦਾਣਾ ਖਾਣ ਤੋਂ ਬਾਅਦ ਅੱਧੇ ਘੰਟੇ ਬਾਅਦ ਪਾਣੀ ਪਾਓ ਬਾਈ। ਇੱਕ ਤਾਂ ਉਹ ਰਜਵਾਂ ਪਾਣੀ ਪੀਣਗੇ, ਇੱਕ ਉਹਨਾਂ ਦੇ ਜਿਸਮ ਨੂੰ ਪਾਣੀ ਲੱਗੂਗਾ ਅਤੇ ਦਾਣਾ ਗਲਦਾ ਰਹੂਗਾ। ਜਦੋਂ ਆਪਾਂ ਪਾਣੀ ਪਿਆ ਰਹਿੰਦੇ ਨੇ ਬਾਈ, ਬਹੁਤ ਥੋੜ੍ਹਾ ਪਾਣੀ ਪੀਂਦੇ Kabutar. ਉਸੇ ਟਾਈਮ ਹੀ ਦਾਣਾ ਖਾ ਕੇ ਨਾ ਉਹਨਾਂ ਨੇ ਦਾਣੇ ਦਾ ਪੋਟਾ ਭਰਿਆ ਹੁੰਦਾ ਅਤੇ ਪਾਣੀ ਬਹੁਤ, ਜਦੋਂ ਫਿਰ ਬਾਈ ਅੱਧਾ ਕੁ ਘੰਟਾ ਦਾਣਾ ਖਾਧੇ ਨੂੰ ਹੋ ਜਾਂਦਾ ਆ, ਅੱਧੇ ਘੰਟੇ ਤੋਂ ਉੱਤੇ ਨਹੀਂ ਕਰਨਾ, ਅੱਧਾ ਘੰਟਾ ਹੀ ਰੱਖਣਾ। ਉਦੋਂ ਫਿਰ ਅੰਦਰੋਂ ਸੋਕ ਪੈਂਦੀ ਆ ਵੀ ਯਾਰ ਪਾਣੀ ਹੋਵੇ ਨਾ, ਅੰਦਰੋਂ ਪਿਆਸ ਪੂਰੀ ਲੱਗਦੀ। ਫਿਰ ਬਾਈ ਉਹ ਘੱਟੋ ਘੱਟ ਵੀ ਪੱਚੀ ਤੀਹ ਐਮ ਐਲ ਪਾਣੀ ਪੀ ਜਾਂਦੇ Kabutar, ਠੀਕ ਆ। ਅਤੇ ਵੀਹ ਐਮ ਐਲ ਤੋਂ ਤਾਂ ਉੱਤੇ ਬਾਈ ਪੀਂਦਾ ਹੀ ਆ Kabutar, ਜਦੋਂ ਪਿਆਸਾ ਹੋਵੇ ਨਾ ਵੀਹ ਪੱਚੀ ਐਮ ਐਲ ਪਾਣੀ ਪੀ ਜਾਂਦਾ, ਨਹੀਂ ਤਾਂ ਬਾਈ ਪਰਖ ਕੇ ਦੇਖ ਲਿਓ ਤੁਸੀਂ, ਠੀਕ ਹੈ। ਜਦੋਂ ਐਂ ਪੂਰਾ ਪਿਆਸਾ ਹੋਵੇ, ਵੀਹ ਐਮ ਐਲ ਹੀ ਚਲੋ ਆਪਾਂ ਲਾ ਕੇ ਜਾਂਦੇ ਹਾਂ ਨਾ, ਕਈ Kabutar ਜਿਹੜੇ ਵੱਡੇ ਪੋਟੇ ਵਾਲੇ ਉਹ ਪੀ ਜਾਂਦੇ ਆ, ਵੀਹ ਪੱਚੀ ਐਮ ਐਲ ਤਾਂ ਪੀਂਦੇ ਆ, ਅਤੇ ਜ਼ਿਆਦਾ ਵੀ ਪੀਂਦੇ ਹੋਣਗੇ, ਘੱਟ ਵੀ, ਹੈ ਨਾ, ਵੀ ਹਰ ਇੱਕ Kabutar ਦਾ ਆਪਦਾ ਆਪਦਾ ਹਿਸਾਬ ਹੁੰਦਾ। ਅਤੇ ਇੱਦਾਂ ਪਾਇਆ ਕਰੋ, ਫਿਰ ਬਾਈ ਉਹਨਾਂ ਪੋਟੇ 'ਚ ਗਰਮੀ ਨਹੀਂ ਪੈਂਦੀ, ਠੀਕ ਆ। ਇੱਕ ਦਾਣਾ ਦੂਜਾ ਪੋਟਾ ਜਾਮ ਨਹੀਂ ਹੁੰਦਾ। ਅਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜਾ ਅੱਖਾਂ ਦੀ ਦਵਾਈ ਤੋਂ, ਬਾਈ ਯਾਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਨਾ ਵੀ ਵੀਡੀਓ ਮੈਂ ਹਰੇਕ ਬਿਮਾਰੀ ਤੋਂ ਪਾਈ ਆ, ਠੀਕ ਆ। ਜੇ ਕਿਸੇ ਬਾਈ ਨੂੰ ਲੱਗਦਾ ਹੁੰਦਾ ਨਾ ਵੀ ਇਸ ਵੀਡੀਓ 'ਚ ਨਹੀਂ ਦੱਸਿਆ ਬਾਈ, ਬਾਕੀ ਜੇ ਨਵਾਂ ਵੀ ਕੋਈ ਬਾਈ ਆਪਣੀ ਵੀਡੀਓ ਨੂੰ ਦੇਖ ਕੇ ਆਉਂਦਾ ਰੋਜ਼ ਦੀ ਰੋਜ਼, ਹੈ ਨਾ, ਅਤੇ ਬਾਈ ਉਹ ਤੁਸੀਂ ਪੁਰਾਣੀਆਂ ਵੀਡੀਓ ਖੋਲ੍ਹ ਕੇ ਦੇਖਿਆ ਕਰੋ, ਠੀਕ ਆ। ਮੇਰਾ ਨਾਂ ਲਿਖ ਕੇ ਚੈਨਲ ਦਾ ਉਹ 'ਤੇ ਸਰਚ ਮਾਰ ਲਿਆ ਕਰੋ ਬਾਈ, ਸਾਰੀਆਂ ਹਰ ਇੱਕ ਬਿਮਾਰੀ ਤੋਂ ਤਕਰੀਬਨ ਮੈਂ ਵੀਡੀਓ ਪਾਈ ਆ, ਉੱਥੇ ਤੁਹਾਨੂੰ ਨਿਕਲ ਜਾਇਆ ਕਰੂਗੀ। ਕਿਉਂਕਿ ਵੀਰੇ ਇੱਕ ਹੀ ਹੁਣ ਮੈਂ ਅੱਖਾਂ ਦੀ ਘੱਟੋ ਘੱਟ ਵੀਹ ਪੱਚੀ ਵੀਡੀਓ 'ਚ ਅੱਖਾਂ ਦੀ ਦਵਾਈ ਦੀ ਮੈਂ ਦੱਸ ਚੁੱਕਿਆ। ਹੁਣ ਜੇ ਫਿਰ ਉਹ ਵਾਰ-ਵਾਰ ਕਰਦੇ ਆ ਤੇ ਉਹ ਮੁਸ਼ਕਲ ਆ ਨਾ, ਹਰ ਕੋਈ ਖਿੱਝ ਜਾਂਦਾ ਯਾਰ ਇੱਕੋ ਹੀ ਨੁਕਤਾ ਦੱਸੀ ਜਾਂਦੇ ਵਾਰ-ਵਾਰ। ਅਤੇ ਇੱਕ ਇੱਕ ਹੋਰ ਕਮੈਂਟ ਆਇਆ, ਠੀਕ ਆ, ਉਹ ਕਹਿੰਦਾ ਬਾਈ ਜਿਹੜੀ ਯਾਰ ਕਾਪੀ ਆ ਤੁਹਾਡੇ ਕੋਲ, ਜਿਹਦੇ ਕੋਲ ਨੁਕਤੇ ਤੁਕਤੇ ਜਾਂ ਕੁਛ ਵੀ ਲਿਖਿਆ ਬਾਈ, ਉਹਦੀ ਫੋਟੋ ਕਾਪੀ ਕਰਾ ਕੇ ਫੋਟੋ ਸਟੇਟ ਵੀ ਉਹ ਉਹ ਮੈਨੂੰ ਦੇ ਦਿਓਗੇ। ਬਾਈ ਦੇਖੋ ਆਪਾਂ ਇੱਥੇ ਹੀ ਮਰਦੇ ਹਾਂ ਜਦੋਂ ਆਪਾਂ ਤੱਤਾ ਤੱਤਾ ਖਾਂਦੇ ਹਾਂ ਨਾ, ਆਪਾਂ ਇੱਥੇ ਮਰਦੇ ਹਾਂ। ਮੈਂ ਹਰ ਇੱਕ ਗੇਮ ਦੱਸਦਾ, ਮੈਂ ਪੜਦਾ ਬਾਈ ਕੋਈ ਨਹੀਂ ਰੱਖਦਾ। ਬਾਕੀ ਬਾਈ ਮੈਂ ਹਨਾ ਪੂਰੇ ਵਾਅਦੇ ਤੇ ਯਕੀਨ ਨਾਲ ਕਰਦਾ, ਠੀਕ ਹੈ, ਜੋ ਵੀ ਦੱਸਦਾ ਗੇਮ ਤੁਹਾਨੂੰ ਸਹੀ ਗੇਮ ਦੱਸਦਾ, ਠੀਕ ਆ। ਬਾਕੀ ਮੈਂ ਸੋਹਾਂ ਖਾ ਕੇ ਨਹੀਂ ਪ੍ਰੂਫ ਕਰੂੰਗਾ, ਕਿਉਂਕਿ ਸੋਹਾਂ ਖਾਣ ਵਾਲਾ ਬੰਦਾ ਹਮੇਸ਼ਾ ਝੂਠਾ ਹੀ ਹੁੰਦਾ, ਠੀਕ ਆ। ਬਾਕੀ ਤੁਸੀਂ ਯਕੀਨ ਕਰਨਾ, ਮੈਂ ਪੂਰੀ ਗੇਮ ਜੋ ਵੀ ਦੱਸਦਾ ਬਾਈ, ਕਾਪੀਆਂ ਵੀ ਕਿਤੋਂ ਮੈਂ ਜਾਂ ਮੈਨੂੰ ਕਿਸੇ ਉਸਤਾਦ ਨੇ ਜਾਂ ਕਿਤੋਂ ਬਣੀਆਂ ਬਣਾਈਆਂ ਨਹੀਂ ਬਾਈ ਆਈਆਂ, ਠੀਕ ਆ। ਮੇਰਾ ਘੱਟੋ ਘੱਟ ਨਹੀਂ ਸਤਾਰਾਂ ਅਠਾਰਾਂ ਸਾਲ ਉੱਨੀ ਸਾਲ ਦਾ ਤਜਰਬਾ ਆ ਬਾਈ, ਠੀਕ ਆ, ਜਿਹੜਾ ਉਹ ਕਾਪੀਆਂ 'ਚ ਲਿਖਿਆ, ਇੰਨੇ ਚਿਰ ਦੀ ਮੇਰੀ ਮਿਹਨਤ ਆ। ਜਦੋਂ ਤੁਸੀਂ ਤੱਤਾ ਕਾਪੀਆਂ, ਮੈਂ ਕਹਿੰਦਾ ਤੁਹਾਨੂੰ ਮੈਂ ਓਰੀਜਨਲ ਵੀ ਦੇ ਦੂੰ ਬਾਈ, ਤੁਹਾਨੂੰ ਤਾਂ ਵੀ ਨਹੀਂ ਗੇਮ ਦੀ ਪਤਾ ਲੱਗਣੀ, ਠੀਕ ਆ। ਚੀਜ਼ਾਂ ਮਿਲ ਜੂਗੀਆਂ, ਉਹਨਾਂ ਨੂੰ ਲਾਉਣਾ ਕਿੱਦਾਂ, ਯੂਜ਼ ਕਿੱਦਾਂ ਕਰਨਾ, ਕਿੰਨੀ ਮਾਤਰਾ 'ਚ ਕੀ ਕਰਨਾ, ਕਦੋਂ ਲੱਗਣਾ, ਉਹ ਕਿੱਥੋਂ ਸਿੱਖੂਗੇ, ਠੀਕ ਆ। ਜਦ ਮੈਂ ਤੁਹਾਨੂੰ ਬਾਈ ਠੰਡਾ ਠੰਡਾ ਖਵਾ ਰਿਹਾ, ਉਹ ਖਾਓ, ਠੀਕ ਆ। ਐਦਾਂ ਹੀ ਆਪਾਂ ਦੇਖੋ ਮਰਦੇ ਵੀ ਇੱਥੇ ਹੀ ਆਪਾਂ, ਮਿੰਟੋ ਮਿੰਟੀ ਕਾਹਲੀ ਕਾਹਲੀ ਜਾਈਦਾ ਉਸਤਾਦ ਪਾਈਏ, ਠੀਕ ਆ। ਯਾਰ ਮੈਂ ਅਗਲੇ ਸਾਲ ਬਾਜ਼ੀਆਂ ਜਿੱਤਣੀਆਂ, ਉਸਤਾਦ ਪਾਉਣਾ, ਉਸਤਾਦ ਦੀ ਬੈਕਗਰਾਉਂਡ ਨਹੀਂ ਦੇਖਣੀ, ਲੱਖ ਦੋ ਲੱਖ ਰੁਪਈਆ ਦੇ ਕੇ ਜਾ ਕੇ ਉਸਤਾਦ ਪਾ ਲੈਣਾ, ਠੀਕ ਆ। ਬਾਅਦ ਵਿੱਚੋਂ ਜੇ ਬਾਈ ਚਾਂਸ ਪਰਮਾਤਮਾ, ਚਲੋ ਹਰ ਇੱਕ ਬੰਦਾ ਮਾੜਾ ਨਹੀਂ ਹੁੰਦਾ, ਉਸਤਾਦ ਸਾਰੇ ਚੰਗੇ ਆ, ਕੋਈ ਹੁੰਦੇ ਆਪਾਂ ਕਹਿ ਸਕਦੇ ਕੋਈ ਪੈਸੇ ਖਾਣ ਵਾਲੇ ਵੀ ਬੰਦੇ ਬੈਠੇ ਆ ਵਿੱਚ, ਬਥੇਰੇ ਬੈਠੇ ਆ, ਠੀਕ ਆ। ਜੇ ਪੰਜਾਹ ਬੰਦੇ ਉਸਤਾਦ ਚੰਗੇ ਬੈਠੇ ਆ ਨਾ, ਤੇ ਪੰਜਾਹ ਖਾਣ ਵਾਲੇ ਵੀ ਬੈਠੇ ਆ, ਠੀਕ ਆ। ਇਹ ਤੁਸੀਂ ਸਹਿਮਤ ਹੋਵੋਗੇ ਮੇਰੇ ਹਿਸਾਬ ਨਾਲ ਮੇਰੀ ਗੱਲ ਨਾਲ। ਮੈਂ ਸਾਰਿਆਂ ਨੂੰ ਨਹੀਂ ਮਾੜਾ ਕਹਿੰਦਾ, ਪੰਜਾਹ ਬਹੁਤ ਚੰਗੇ ਬੈਠੇ ਆ, ਠੀਕ ਆ, ਪੰਜਾਹ ਬੰਦੇ ਬਹੁਤ ਚੰਗੇ ਬੈਠੇ ਆ, ਪੰਜਾਹ ਪਰਸੈਂਟ ਜਿਹੜੇ ਆ ਉਹ ਮਾੜੇ ਵੀ ਬੈਠੇ ਆ, ਠੀਕ ਆ। ਜੇ ਚੰਗੇ ਹੁੰਦੇ ਆ ਤਾਂ ਮਾੜੇ ਵੀ ਹੁੰਦੇ ਆ, ਹਨਾ। ਤੇ ਆਪਾਂ ਜਾਂਦੇ ਘਰੋਂ ਘਰ ਹੀ ਖਵਾਉਂਦੇ ਇੱਕ ਹਿਸਾਬ ਦਾ, ਠੀਕ ਆ। ਬਾਕੀ ਉਸ ਬੰਦੇ ਨੂੰ ਵੀ ਕਦਰ ਚਾਹੀਦੀ ਆ, ਹਨਾ, ਜਿਹੜਾ ਆਪਣੇ ਚੇਲੇ ਨਾਲ, ਜਿਹਨੂੰ ਚੇਲਾ ਕੀ ਆਪਣਾ ਪੋਤੀ ਮੰਨ ਲਿਆ, ਹਨਾ, ਉਹਨਾਂ ਕੋਈ ਵੀ ਲਕੋ ਰੱਖੇ ਜਾਂ ਉਹਨਾਂ ਮਾੜੀ ਕਰੇ, ਠੀਕ ਆ, ਕਬੂਤਰਾਂ ਵਾਲਾ ਜਾਂ ਕਿੱਦਾਂ ਵੀ, ਹਨਾ। ਮੈਨੂੰ ਬਾਈ ਦਿਹਾੜੀ ਦੇ ਪਤਾ ਨਹੀਂ ਪੰਜਾਹ ਫੋਨ ਹੁੰਦੇ, ਬਾਈ ਉਸਤਾਦ ਪਾਇਆ ਸੀ ਯਾਰ, ਕਬੂਤਰ ਲੈ ਗਿਆ ਮੇਰੇ ਕੋਲ, ਮੇਰੇ ਕੋਲ ਆਹ ਚੀਜ਼ ਮੰਗ ਕੇ ਲੈ ਗਿਆ, ਕਦੀ ਮੇਰੇ ਤੋਂ ਪੰਜ ਸੌ ਲੈ ਜਾਣਾ, ਕਦੀ ਹਜ਼ਾਰ ਲੈ ਜਾਣਾ, ਵੀ ਆਹ ਫੇਰ ਦੱਸੂਗਾ। ਉਹ ਚੀਜ਼ਾਂ ਮਾੜੀਆਂ ਬਾਈ, ਬਹੁਤ ਫੋਨ ਹੁੰਦੇ ਮੈਨੂੰ, ਹਨਾ, ਜਿਹੜੇ ਬਾਈ ਕੀ ਨਵੇਂ ਬੰਦਿਆਂ ਨੂੰ ਉਸਤਾਦ ਪਾ ਲੈਂਦੇ ਜਾਂ ਕਿੱਦਾਂ ਵੀ। ਤੇ ਉਹ ਉਹ ਚੀਜ਼ ਤੋਂ ਥੋੜ੍ਹਾ ਜਿਹਾ ਬਚੋ, ਗਰਮ ਗਰਮ ਖਾਣ ਤੋਂ ਠੰਡਾ ਠੰਡਾ ਖਾਓ ਬਾਈ, ਮਿਹਨਤ ਕਰੋ, ਦੋ ਸਾਲ ਲੱਗ ਜਾਣਗੇ, ਤਿੰਨ ਸਾਲ। ਹਾਂ ਬਾਕੀ ਬਾਈ ਜਿਹੜਾ ਚੰਗਾ ਬੰਦਾ ਨਾ, ਤੁਸੀਂ ਚੰਗੇ ਉਸਤਾਦ ਨੂੰ ਜਿਹਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੋਊਗਾ, ਲਾਲਚ ਨਹੀਂ ਹੋਊਗਾ ਬਾਈ, ਉਹਨੂੰ ਫੋਨ ਕਰਿਓ, ਉਹ ਤੁਹਾਨੂੰ ਬਾਈ ਫ੍ਰੀ ਗੇਮ ਦੱਸ ਦੂਗਾ, ਠੀਕ ਆ। ਜੇ ਉਹਨੂੰ ਕਹੋਗੇ ਬਾਈ ਮੈਨੂੰ ਇੰਨਾ ਟਾਈਮ ਹੋ ਗਿਆ ਧੱਕੇ ਖਾਂਦੇ ਨੂੰ ਯਾਰ, ਲਾਲ ਲਾ ਫੜਾ, ਉਹ ਫ੍ਰੀ ਫੜਾਊਗਾ ਤੁਹਾਨੂੰ, ਕਦੀ ਇਹ ਨਹੀਂ ਕਹੂਗਾ ਆ ਕੇ ਮੈਨੂੰ ਪਹਿਲਾਂ ਚੇਲਾ ਪਾ, ਐ ਸੋਰੀ ਉਸਤਾਦ ਪਾ, ਠੀਕ ਆ, ਮੈਂ ਫੇਰ ਤੈਨੂੰ ਗੁਣ ਦੱਸਣਾ ਵੀ ਮੇਰਾ ਚੇਲਾ ਬਣ, ਐਦਾਂ ਕੋਈ ਨਹੀਂ ਕਹੂਗਾ ਬਾਈ। ਜਿਹੜਾ ਚੰਗਾ ਬੰਦਾ ਹੋਊਗਾ ਉਹ ਇਹੀ ਕਹੂਗਾ ਬਾਈ ਤੂੰ ਮਿਹਨਤ ਕਰ, ਠੀਕ ਆ, ਜਿਤਾਉਣ ਵਾਲਾ ਬਾਬਾ ਨਾਨਕ ਆ, ਮਿਹਨਤ ਕਰੋ। ਕਾਪੀ ਦਾ ਬਾਈ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਉਹ ਪ੍ਰੋਪਰਲੀ ਸਾਰਾ ਨਹੀਂ ਕੁਝ ਦਿਖਾ ਸਕਦੇ। ਬਾਕੀ ਮੈਂ ਬਾਈ ਦੱਸਦਾ ਹੁੰਦਾ ਨਾ ਜੋ ਵੀ, ਉਹ ਤੁਹਾਡਾ ਯਕੀਨ ਚਾਹੀਦਾ ਮੇਰੇ 'ਤੇ, ਮੈਂ ਸਾਰਾ ਕੁਝ ਸਹੀ ਦੱਸਦਾ, ਠੀਕ ਆ। ਅਤੇ ਕਾਪੀ ਦਿਖਾਉਣ ਨਾਲ ਬਾਈ ਕੁਛ ਨਹੀਂ ਆਉਣਾ, ਠੀਕ ਆ। ਗੱਲਾਂ ਸਿੱਖ ਲਓ, ਪੁੱਛ ਲਓ, ਫੋਨ ਕਰ ਲਓ, ਮੈਂ ਸਾਰੀ ਗੇਮ ਦੱਸਦਾ। ਜਿਹੜਾ ਵੀ ਮੈਨੂੰ ਫੋਨ ਕਰਦਾ ਬਾਈ, ਕੋਈ ਪਤਾ ਹੀ ਕਹਿ ਦੇਵੇ ਵੀ ਬਾਈ ਮੈਂ ਤੈਨੂੰ ਫੋਨ ਕੀਤਾ ਸੀ, ਤੂੰ ਮੈਨੂੰ ਆਹ ਨੁਕਤਾ ਨਹੀਂ ਦੱਸਿਆ, ਜਾਂ ਮੈਂ ਆਹ ਚੀਜ਼ ਪੁੱਛੀ ਜਾਂ ਦੂਸਰ ਪੁੱਛੀ ਜਾਂ ਕਹਿਰ ਪੁੱਛੀ ਵੀ ਤੂੰ ਸਾਨੂੰ ਸੱਚ ਨਹੀਂ ਦੱਸਿਆ। ਸਾਰੀ ਗੇਮ ਬਾਈ ਮੈਂ ਸੱਚ ਦੱਸਦਾ ਹੁੰਦਾ, ਮੈਂ ਕਦੀ ਵੀ ਪਰਦਾ ਨਹੀਂ ਰੱਖਿਆ। ਜਾਂ ਮੈਂ ਨਾ ਕਰ ਦੂੰਗਾ, ਨਹੀਂ ਬਾਈ ਮੈਂ ਤੈਨੂੰ ਦੱਸਣਾ ਨਹੀਂ, ਜੇ ਮੈਂ ਦੱਸਣਾ ਤਾਂ ਮੈਂ ਸੱਚ ਦੱਸੂੰਗਾ, ਠੀਕ ਆ। ਬਾਕੀ ਤੁਹਾਡਾ ਯਕੀਨ ਆ। ਤੇ ਲਓ ਬਾਬਿਓ, ਬਾਕੀ ਕਮੈਂਟਾਂ ਦੇ ਜਵਾਬ ਦਈਏ, ਗੱਲਾਂ ਹਨਾ ਬਹੁਤ ਹੋ ਗਈਆਂ।
ਤੇ ਬਸ ਇਹ ਬਾਈ ਉਹੀ ਆ ਵੀ ਜਿਹੜਾ ਬਾਈ ਨੇ ਮੈਨੂੰ ਕਿਹਾ ਸੀ ਵੀ ਯਾਰ ਫੋਟੋ ਸਟੇਟ ਕਰਕੇ ਕਾਪੀ ਦੇ ਦੇ, ਹਨਾ। ਉਹਨੂੰ ਬਾਈ ਨੂੰ ਮੈਂ ਇੱਕ ਸਮਝਾਇਆ, ਬਾਈ ਗੁੱਸਾ ਨਾ ਕਰਿਓ, ਠੀਕ ਆ, ਮੈਂ ਵੀ ਗੁੱਸਾ ਨਹੀਂ ਕਰਦਾ, ਤੁਹਾਡਾ ਭਰਾ ਆ, ਹਨਾ, ਛੋਟਾ ਵੱਡਾ ਜੋ ਮਰਜ਼ੀ ਸਮਝ ਲਓ, ਠੀਕ ਆ। ਦੇਖੋ ਠੰਡਾ ਖਾਓ ਬਾਈ, ਮੈਂ ਤਾਂ ਬਸ ਇਹੀ ਕਹੂੰਗਾ, ਤੁਸੀਂ ਜੁੜੇ ਰਹੋ ਮੇਰੇ ਨਾਲ, ਸਾਰੀ ਗੇਮ ਦੱਸੂੰਗਾ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ, ਠੀਕ ਆ। ਥੋੜ੍ਹੀ ਬਾਹਲੀ ਜਿੰਨੀ ਵੀ ਨੌਲੇਜ ਹੈਗੀ ਨਾ, ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗਾ, ਕਾਹਲੇ ਨਾ ਪਾਓ। ਤੇ ਆਇਓ ਬਾਬਿਓ, ਬਾਕੀ ਤੁਹਾਨੂੰ ਆਪਾਂ ਪਹਿਲਾਂ ਦਾਣਾ ਧੁੱਪਿਆ, ਦਾਣਾ ਪਾਈਏ ਕਬੂਤਰਾਂ ਨੂੰ, ਠੀਕ ਆ। ਬਾਕੀ ਰੂਟੀਨ ਬਾਅਦ 'ਚ ਸ਼ੁਰੂ ਕਰਦੇ ਹਾਂ, ਤੇ ਜਿਹੜੇ ਕੋਈ ਕਮੈਂਟ ਦਾ ਨਹੀਂ ਜਵਾਬ ਦਿਆ ਉਹ ਵੀ ਦਿੰਦੇ ਆ। ਤੇ ਜਿਹੜੀ ਆਪਾਂ ਗੱਲ ਸੱਚ ਕਰਦੇ ਸੀ, ਜਿਹੜੀ ਮੇਨ ਤਾਂ ਮੈਂ ਭੁੱਲ ਹੀ ਚੱਲਿਆ ਸੀ ਵੀ ਆਪਾਂ ਕਹਿਰ ਵਾਲੀਆਂ ਘਰ ਵਾਲੀਆਂ ਬਾਜ਼ੀਆਂ ਦਾ, ਹਨਾ, ਆਪਾਂ ਜਿੱਥੇ ਤੱਕ ਬਾਈ ਗੱਲ ਗੱਲ ਕੀਤੀ ਸੀ ਉਹਦੇ ਵਿੱਚ, ਹਨਾ, ਵੀ ਕਿੱਦਾਂ ਕਿੱਦਾਂ ਕਰਨੀ, ਕਿੱਦਾਂ ਕਿੱਦਾਂ ਨਹੀਂ, ਹਨਾ। ਬਾਈ ਜਿਹੜੇ ਨਾ ਜਿਹੜੇ ਆਪਾਂ ਮਤਲਬ ਘਰ ਦੀਆਂ ਬਾਜ਼ੀਆਂ ਤੇ ਕਬੂਤਰ ਕੱਢਣੇ ਉਡਾਉਣੇ ਆ, ਇੱਕ ਗੱਲ ਮੇਰੀ ਜ਼ਰੂਰ ਇਹ ਸੋਲਾਂ ਆਨੇ ਬਾਈ ਆਪਣੇ ਪੱਲੇ ਨਾਲ ਬੰਨ੍ਹ ਲਿਓ, ਉਹਨਾਂ ਨੂੰ ਕਦੀ ਵੀ ਜਿਹੜੇ ਘਰ 'ਤੇ ਆਪਾਂ ਬਾਜੀ ਉਡਾਉਣੇ ਆ ਕਬੂਤਰ, ਉਹਨਾਂ ਨੂੰ ਕਦੀ ਵੀ ਫੀਡ ਨਹੀਂ ਪਾਉਣੀ। ਇਹ ਗੱਲ ਬਾਈ ਸੌ ਪਰਸੈਂਟ ਸਹੀ ਆ, ਇਹ ਤਾਂ ਪੱਲੇ ਬੰਨ੍ਹ ਲਿਓ। ਜਿਹੜੇ ਕਬੂਤਰ ਘਰੇ ਉਡਾਉਣੇ ਆ ਨਾ, ਉਹਨਾਂ ਨੂੰ ਸਿਆਲਾਂ ਦੇ ਵਿੱਚ ਜਦੋਂ ਬੱਚੇ ਪਲਦੇ ਆ ਨਾ, ਇੱਟ ਕੁੱਟ ਕੇ ਪਾਓ ਫੀਡ ਦੀ ਜਗ੍ਹਾ, ਉਹਦੇ ਮਾਂ ਪਿਓ ਜਿਹੜੇ ਇੱਟ ਖਾ ਕੇ ਬੱਚੇ ਨੂੰ ਦੇਣ, ਠੀਕ ਆ। ਰੋਟੀ ਚੂਰੋ, ਫੀਡ ਦੀ ਜਗ੍ਹਾ ਤੁਸੀਂ ਰੋਟੀ ਚੂਰੋ, ਠੀਕ ਆ। ਹਲਕੀ ਫੁਲਕੀ ਸਰ੍ਹੋਂ ਪਾਓ, ਮੂੰਗੀ ਪਾਓ, ਛੋਲੇ ਪਾਓ, ਠੀਕ ਆ। ਜੇ ਛੋਲੇ ਨਹੀਂ ਪਾਉਣੇ ਤਾਂ ਛੋਲਿਆਂ ਦੀ ਦਾਲ ਪਾਓ। ਜਦੋਂ ਵੱਡੇ ਹੋ ਜਾਂਦੇ ਥੋੜ੍ਹੇ ਜਿਹੇ ਬੱਚੇ ਨਾ, ਪਹਿਲਾਂ ਤਾਂ ਹਲਕਾ ਰੋਟੀ ਰੂਟੀ ਪਾਈ ਚਲੋ, ਇੱਟ ਕੁੱਟ ਕੇ ਪਾਈ ਚਲੋ, ਨਾਲ ਕੋਈ ਵੀ ਮਲਟੀਵਿਟਾਮਿਨ ਚਲਾਈ ਚਲੋ, ਹੈ ਨਾ, ਇਹ ਲੀਵਰ ਫਿਫਟੀ ਪਾਈ ਜਾਓ, ਪੋਟੇ ਪੁੱਟੇ ਨਹੀਂ ਜਾਮ ਹੁੰਦੇ, ਪਾਵਰ ਜਲ ਦੇ ਲਓ, ਇੱਦਾਂ ਦੀਆਂ ਚੀਜ਼ਾਂ ਦਿਓ। ਅਤੇ ਘਰ 'ਤੇ ਉਡਾਉਣ ਵਾਲਿਆਂ ਨੂੰ ਕਬੂਤਰਾਂ ਨੂੰ ਕਦੀ ਵੀ ਫੀਡ ਨਹੀਂ ਪਾਉਣੀ। ਦੂਜੀ ਗੱਲ, ਘਰ 'ਤੇ ਉੱਡਣ ਵਾਲੇ ਕਬੂਤਰਾਂ ਨੂੰ ਬਾਈ ਕਦੀ ਵੀ ਤੁਸੀਂ ਜੇ ਛੋਲੇ ਪਾਉਂਦੇ ਆ ਨਾ, ਤੇ ਨਾਲ ਬਾਜਰਾ ਨਹੀਂ ਪਾਉਣਾ, ਠੀਕ ਆ। ਜੇ ਬਾਜਰਾ ਪਾਉਣਾ ਤੇ ਬਾਜਰਾ ਪਾਉਣ ਦਾ ਵੀ ਤੁਹਾਨੂੰ ਮੈਂ ਇੱਕ ਢੰਗ ਦੱਸ ਦਿੰਦਾ। ਘਰ ਦੀਆਂ ਬਾਜ਼ੀਆਂ 'ਤੇ ਜਿੱਦਾਂ ਆਪਾਂ ਸਮਝ ਲਓ ਗਿਰੀਆਂ ਸੇਮ ਲੱਗਣੀਆਂ, ਸਾਰਾ ਕੁਝ ਸੇਮ ਲੱਗਣਾ ਕਬੂਤਰ ਨੂੰ। ਛੋਲੇ ਆਪਾਂ ਬੰਦ ਕਰਤੇ, ਸਿਆਲਾਂ ਦੀ ਗੱਲ ਕਰਦਾ ਮੈਂ ਜੀ, ਆਪਾਂ ਗਰਮੀਆਂ 'ਚ ਬਾਜੀ ਤੱਕ ਨਹੀਂ ਪਹੁੰਚੇ, ਸਿਆਲਾਂ 'ਚ ਹੀ ਗਰਮ ਗੱਲ ਕਰਦਾ। ਆਪਾਂ ਛੋਲੇ ਬੰਦ ਕਰਤੇ, ਬਾਜਰਾ ਲਿਆਉਣਾ, ਸਰ੍ਹੋਂ ਅਤੇ ਮੂੰਗੀ ਨਾਲ ਚਲਾਈ ਰੱਖਣੀ ਹਲਕੀ ਹਲਕੀ। ਜਿੱਦਾਂ ਲਾ ਲਓ ਫਰਵਰੀ ਮਾਰਚ, ਮਾਰਚ ਮਹੀਨੇ ਦੀ ਆਪਾਂ ਗੱਲ ਕਰਦੇ ਹਾਂ, ਮਾਰਚ ਮਹੀਨੇ ਛੋਲੇ ਬੰਦ ਕਰਤੇ, ਰਾਤ ਨੂੰ ਦੁੱਧ 'ਚ ਭੇਣੇ ਬਾਈ, ਦੁੱਧ 'ਚ ਜਿੱਦਾਂ ਮਤਲਬ ਤੁਸੀਂ ਪਾਈਆ ਕੁ ਦੁੱਧ ਲੈ ਲਓ, ਠੀਕ ਆ, ਉਹਦੇ ਵਿੱਚ ਤੁਸੀਂ ਆਪਦੇ ਜਿੰਨੇ ਕੁ ਬਾਜਰਾ ਪਾਉਣਾ ਨਾ, ਤੁਹਾਨੂੰ ਪਤਾ ਯਾਰ ਮੈਨੂੰ ਪੰਜ ਛੋਲੇ ਦਿੰਦਾ ਸੀ, ਛੇ ਛੋਲੇ, ਛੇਆਂ ਛੋਲਿਆਂ ਦੇ ਹਿਸਾਬ ਨਾਲ ਜਿੰਨਾ ਕੁ ਬਾਜਰਾ ਬਣਦਾ ਓਨਾ ਕੁ ਬਾਜਰਾ ਤੁਸੀਂ ਓਨੇ ਕੁ ਦੁੱਧ 'ਚ ਭੇ ਲਓ ਜਿਹੜਾ ਭਿੱਜਿਆ ਭਿੱਜਿਆ ਰਵੇ, ਠੀਕ ਆ। ਪਾਈਆ ਮੈਂ ਤਾਂ ਕਿਹਾ ਸੀ ਵੀ ਜੇ ਜ਼ਿਆਦਾ ਵੀ ਭੇਣਾ ਹੈ ਨਾ, ਉਹ ਆਪਦੇ ਹਿਸਾਬ ਨਾਲ ਭੇ ਲਿਓ ਵੀ ਯਾਰ ਇੰਨਾ ਕੁ ਬਾਜਰਾ ਹੈ ਤੇ ਮੇਰਾ ਇੰਨੇ ਕੁ ਦੁੱਧ 'ਚ ਭਿੱਜ ਜਾਣਾ ਹੈ ਨਾ। ਗਾਈ ਦਾ ਦੁੱਧ ਲੈ ਲਿਓ, ਸਭ ਤੋਂ ਬੈਸਟ ਹੁੰਦਾ, ਬੱਕਰੀ ਦਾ ਦੁੱਧ ਲੈ ਲਿਓ, ਉਹ ਵੀ ਬੈਸਟ ਹੁੰਦਾ, ਠੀਕ ਆ। ਉਹ ਭੇ ਕੇ ਬਾਈ ਬਾਜਰਾ ਬਦਾਮ ਪਾਤੇ, ਬਦਾਮ ਤੋਂ ਬਾਅਦ ਉਹ ਬਾਜਰਾ ਤੁਸੀਂ ਜਿੰਨਾ ਪਿਆ ਹੋਇਆ ਨਾ, ਹਲਕੀ ਜਿਹੀ ਧੁੱਪ ਲਵਾਉਣੀ ਆ, ਹਲਕੀ ਜੀ, ਐਵੇਂ ਨੋਰਮਲ ਜੀ, ਜਿੱਦਾਂ ਮਤਲਬ ਦੁੱਧ ਹੀ ਸੁੱਕੇ ਉੱਤੋਂ, ਤੇ ਨਾਲ ਹੀ ਉਹ ਬਾਜਰਾ ਪਾ ਦੇਣਾ। ਬਾਜਰਾ ਪਹਿਲਾਂ ਧੋ ਲੈਣਾ ਮਸਲ ਕੇ, ਜਿਹੜੇ ਉੱਤੇ ਕੰਡੇ ਕੰਡੇ ਜਿਹੇ ਹੁੰਦੇ ਨਾ ਉਹਦੇ ਉੱਤੇ ਛਿੱਲੜ ਜੀ, ਉਹ ਲੱਥ ਜਾਵੇ। ਉਸ ਤੋਂ ਬਾਅਦ ਤੁਸੀਂ ਉਹ ਜਿਹੜਾ ਦੁੱਧ ਆ ਉਹ ਵੀ ਦੇ ਸਕਦੇ ਆ ਕਬੂਤਰਾਂ ਨੂੰ, ਜੋੜਿਆਂ ਵਾਲਿਆਂ ਨੂੰ ਦੇ ਦਿਓ ਉਹ ਦੁੱਧ ਦਾ ਕੋਈ ਨੁਕਸਾਨ ਨਹੀਂ। ਵੱਡੀਆਂ ਕਬੂਤਰੀਆਂ ਨੂੰ ਦਿਓ, ਵੱਡੇ ਕਬੂਤਰਾਂ ਨੂੰ ਦਿਓ, ਤੇ ਬੱਚਿਆਂ ਨੂੰ ਨਾ ਦਿਓ। ਕਲੀਆਂ ਵਾਲੇ ਬੱਚਿਆਂ 'ਤੇ ਇਹ ਚੀਜ਼ਾਂ ਨਾ ਪਾਓ। ਕਲੀਆਂ ਵਾਲੇ ਬੱਚੇ ਨੂੰ ਜ਼ਿਆਦਾ ਗਰਮ ਪਾਉਂਗੇ ਤੇ ਗਾਂਹ ਜਾ ਕੇ ਫ- ਫਿੰਸੜੀਆਂ ਬਹੁਤ ਨਿਕਲਦੀਆਂ ਜੂਨ ਜੁਲਾਈ ਦੇ ਵਿੱਚ, ਠੀਕ ਆ। ਤੇ ਜਿਹੜੇ ਅੜਾਵੇ ਕਬੂਤਰ ਆਪਣੇ, ਉਹਨਾਂ ਨੂੰ ਤੁਸੀਂ ਦਸ ਪਰ ਜਿਹੜੇ ਸਾਫ਼ ਹੋ ਗਏ ਆ ਹਨਾ, ਉਹਨਾਂ ਨੂੰ ਤੁਸੀਂ ਉਹ ਬਾਜਰਾ ਪਾਉਣਾ ਸ਼ੁਰੂ ਕਰ ਦਿਓ। ਬਾਈ ਮਜ਼ਾਕ ਨਹੀਂ, ਜੇ ਇਸ ਤਰੀਕੇ ਨਾਲ ਬਾਜਰਾ ਪਾਉਂਗੇ, ਠੀਕ ਆ, ਤੁਹਾਨੂੰ ਬਦਾਮ ਪਾਉਣ ਦੀ ਲੋੜ ਨਹੀਂ ਪਊਗੀ, ਇਹ ਤਾਂ ਨਾ ਵਾਅਦਾ ਆ, ਠੀਕ ਆ। ਬਾਕੀ ਤੁਸੀਂ ਕਰਕੇ ਦੇਖ ਲਿਓ, ਤੁਹਾਨੂੰ ਇੱਕ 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 ਸੀਜ਼ਨ 'ਚ ਹੀ ਰਿਜ਼ਲਟ ਮਿਲ ਜੂ। ਬਾਜਰਾ ਇੱਦਾਂ ਨਹੀਂ ਪਾਉਣਾ, ਦੁੱਧ ਦੇ ਵਿੱਚ ਭੇਣਾ। ਬਾਹਲੀ ਗੱਲ ਹੈ, ਇੱਕ ਚਾਂਦੀ ਦਾ ਵਰਕ ਸਿੱਟ ਸਕਦੇ ਤੁਸੀਂ ਉਹ ਦੁੱਧ ਦੇ ਵਿੱਚ। ਜਿਹੜਾ ਆਪਾਂ ਦੁੱਧ 'ਚ ਬਾਜਰਾ ਭੇਣਾ ਨਾ, ਉਹ 'ਚ ਉਸ ਦੁੱਧ ਦੇ ਵਿੱਚ ਤੁਸੀਂ ਇੱਕ ਚਾਂਦੀ ਦਾ ਵਰਗ ਵੀ ਸਿੱਟ ਸਕਦੇ ਆ। ਉਹਨਾਂ ਤਸੀਰ ਬਾਜਰੇ ਦੀ ਬਿਲਕੁਲ ਠੰਡੀ ਹੋ ਜਾਣੀ ਆ। ਉਹ ਬਾਜਰਾ ਬਾਈ ਪਾ ਕੇ ਦੇਖਿਓ, ਬਦਾਮਾਂ ਨਾਲੋਂ ਵੀ ਨਾ ਸੌ ਗੁਣਾ ਜ਼ਿਆਦਾ ਅਸਰ ਕਰੂਗਾ, ਤੇ ਬਹੁਤ ਘੈਂਟ ਚੀਜ਼ ਆ ਉਹ, ਹਨਾ। ਤੇ ਆਜੋ ਬਾਬਿਓ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੇ ਜੇ ਕਿਸੇ ਵੀਰ ਦਾ ਕਮੈਂਟ ਦਾ ਜਵਾਬ ਰਹਿ ਗਿਆ ਹੋਇਆ ਤੇ ਮੈਨੂੰ ਅੱਜ ਚੇਤਾ ਕਰਾ ਦਿਓ, ਕੱਲ੍ਹ ਵਾਲੀ ਵੀਡੀਓ 'ਚ ਉਹ ਵੀ ਦੇ ਦਿਆਂਗੇ, ਠੀਕ ਹੈ। ਵੀਡੀਓ ਲੰਬੀ ਹੋ ਜਾਣੀ ਤੇ ਬਾਕੀ ਦੀ ਰੁਟੀਨ ਸ਼ੁਰੂ ਕਰੀਏ। ਬਾਕੀ ਠੀਕ ਹੈ ਬਾਬਿਓ, ਫਿਰ ਮਿਲਦੇ ਹਾਂ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਮਿਲਦੇ ਹਾਂ ਬਾਬਿਓ ਅਗਲੀ ਵੀਡੀਓ 'ਚ, ਤੇ ਆਪਣਾ ਆਪਣਾ ਸਾਰੇ ਹੀ ਭਰਾ ਵੱਡੇ ਛੋਟੇ ਧਿਆਨ ਰੱਖਿਓ।